ਪੰਜਾਬ ਦੀ ਸਿਆਸਤ ਵਿੱਚ ਪਿਛਲੇ ਕੁਝ ਸਮੇਂ ਤੋਂ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਰਿਵਾਰ ਦਾ ਵੱਡੇ ਪੱਧਰ ਉੱਤੇ ਜ਼ਿਕਰ ਹੈ। ਉੱਦਾਂ ਜੇਕਰ ਦੇਖੀਏ ਕਿ ਸਿੱਧੂ ਮੂਸੇਵਾਲੇ ਦਾ ਪਰਿਵਾਰ ਇੱਕ ਸਿਆਸਤ ਨਾਲ ਜੁੜਿਆ ਹੋਇਆ ਹੈ, ਕਿਉਂਕਿ ਮਰਹੂਮ ਗਾਇਕ ਸੁਖਦੀਪ ਸਿੰਘ ਸਿੱਧੂ ਮੂਸੇਵਾਲਾ ਉਹ ਆਪਣੇ ਅਖੀਰਲੇ ਅੰਤਲੇ ਸਮੇਂ ਕਾਂਗਰਸ ਵੱਲੋਂ ਇਹ ਉਮੀਦਵਾਰ ਬਣੇ ਮਾਨਸਾ ਤੋਂ। ਜਿਹੜੀ ਹੁਣ ਵੱਡੇ ਪੱਧਰ ਉੱਤੇ ਚਰਚਾ ਹੈ ਕਿ ਉਹਨਾਂ ਦੇ ਪਿਤਾ ਬਲਕੌਰ ਸਿੰਘ ਸਿੱਧੂ, ਉਹਨਾਂ ਵੱਲੋਂ ਰਾਹੇ ਬਰਾਹੇ ਕਾਂਗਰਸ ਦੀ ਹਮਾਇਤ ਕਰ ਦਿੱਤੀ ਗਈ ਹੈ, ਜਿਸ ਉੱਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਪ੍ਰਧਾਨ ਨੇ ਸਿਮਰਨਜੀਤ ਸਿੰਘ ਮਾਨ, ਉਹ ਕਾਫੀ ਖਫੇ ਹੋਏ ਨੇ। ਕਿਉਂ ਖਫੇ ਹੋਏ ਨੇ, ਇਹ ਸਾਰਾ ਮਾਮਲਾ ਹੈ ਕੀ ਹੈ, ਇਸ ਉੱਤੇ ਖਾਸ ਕਰਕੇ ਚਰਚਾ ਲਈ ਸਾਡੇ ਨਾਲ ਅੱਜ ਜੁੜੇ ਨੇ Punjab and Haryana high court ਦੇ ਉੱਘੇ ਵਕੀਲ ਐਡਵੋਕੇਟ ਉਪਜੀਤ ਸਿੰਘ ਬਰਾੜ। ਸੋ ਸਭ ਤੋਂ ਪਹਿਲਾਂ ਬਰਾੜ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਧੰਨਵਾਦ ਤੁਹਾਡਾ ਵੀ ਤੇ e-Mission Punjabi ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਸੰਗਰੂਰ ਦੀ ਸਿਆਸਤ ਦੇ ਇਰਦ ਗਿਰਦ ਆਪਾਂ ਚੱਲਦੇ ਹਾਂ, ਘੁੰਮਦੇ ਹਾਂ। ਸਿੱਧੂ ਮੂਸੇਵਾਲਾ, ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਵੱਲੋਂ ਕਹਿ ਲਈਏ ਕਿ ਕਾਂਗਰਸ ਦੇ ਉਮੀਦਵਾਰਾਂ ਦੀ, ਕੁਝ ਉਮੀਦਵਾਰਾਂ ਦੀ ਇੱਕ ਤਰ੍ਹਾਂ ਹਮਾਇਤ ਕਰ ਦਿੱਤੀ ਗਈ ਹੈ। ਉਹਨਾਂ ਦੀ ਚੋਣ ਕੈਂਪੇਨ ਦੇ ਵਿੱਚ ਉਹ ਵੇਖੇ ਗਏ ਨੇ। ਅਜਿਹੀ ਵੱਡੇ ਪੱਧਰ ਉੱਤੇ ਚਰਚਾ ਹੈ। ਬਰਾੜ ਸਾਹਿਬ, ਇਹ ਚਰਚਾ ਸਿਆਸੀ ਹੈ। ਅਕਸਰ ਹੀ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਚੋਣ ਪਿੜ ਦੇ ਵਿੱਚ ਕਿਸੇ ਵੀ ਪਰਿਵਾਰ ਨੂੰ, ਕਿਸੇ ਵੀ ਧਿਰ ਨੂੰ, ਕਿਸੇ ਵੀ ਸ਼ਖਸੀਅਤ ਨੂੰ ਉਹ ਪੂਰੀ ਖੁੱਲ੍ਹ ਹੈ ਕਿ ਉਹ ਜਿਸ ਮਰਜ਼ੀ ਪਾਰਟੀ ਦੇ ਵਿੱਚ ਜਾਏ ਆਏ, ਪਰ ਇਹ ਇੱਕ ਵੱਖਰੀ ਤਰ੍ਹਾਂ ਦੀ ਚਰਚਾ ਹੈ। ਸੰਗਰੂਰ ਤੋਂ ਜਿਹੜੇ ਚੋਣ ਲੜ ਰਹੇ ਨੇ, ਜਿਹੜੇ ਮੌਜੂਦਾ ਐਮਪੀ ਵੀ ਨੇ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਵੀ ਸੋਸ਼ਲ ਮੀਡੀਆ ਉੱਤੇ ਇਸ ਮਾਮਲੇ ਨੂੰ ਇੱਕ ਉਭਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਖਫੇ ਸੁਰ ਦੇ ਵਿੱਚ। ਅਸਲ ਦੇ ਵਿੱਚ ਇਹ ਮਾਮਲਾ ਹੈ ਕੀ ਹੈ, ਤੁਸੀਂ ਕਿਵੇਂ ਦੇਖਦੇ ਹੋ ਸਿਆਸੀ ਲਿਹਾਜ਼ ਤੋਂ?
ਦੇਖੋ, ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਵੀ ਕੱਲ੍ਹ ਮੈਂ ਦੇਖੀ ਆ ਵੀਡੀਓ ਕਲਿੱਪ, ਉਹ ਮਤਲਬ ਖਫਾ ਨਹੀਂ ਸੀਗੇ, ਉਹ ਇੱਕ ਤਰ੍ਹਾਂ ਨਾਲ ਜਜ਼ਬਾਤੀ ਹੋਏ ਹੋਏ ਸੀਗੇ।
ਹੂੰ ਜੀ।
ਉਹਨਾਂ ਦੇ ਜਜ਼ਬਾਤ ਉਹਨਾਂ ਦੇ ਬੋਲਾਂ ਚੋਂ ਛਲਕ ਰਹੇ ਸੀਗੇ ਤੇ ਉਹਨਾਂ ਦਾ ਗਲਾ ਵੀ ਕਾਫੀ ਜ਼ਿਆਦਾ ਨਮ ਸੀਗਾ ਤੇ ਕਾਫੀ ਜਜ਼ਬਾਤੀ ਸੀਗੇ ਤੇ ਉਹਨਾਂ ਨੇ ਉਸ ਦੇ ਵਿੱਚ ਆਪਣੀਆਂ ਜਿਹੜੀਆਂ ਭਾਵਨਾਵਾਂ ਪ੍ਰਗਟ ਕੀਤੀਆਂ। ਤੇ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਦੀ, ਸਰਦਾਰ ਬਲਕੌਰ ਸਿੰਘ ਜੀ ਦੀ, ਅਸਲ ਦੇ ਵਿੱਚ ਇਹ ਪਰਿਵਾਰ ਬੇਸਿਕਲੀ ਪਹਿਲਾਂ ਕਾਂਗਰਸ ਦੇ ਨਾਲ ਜੁੜਿਆ ਹੋਇਆ ਸੀਗਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਤੇ ਇਹਨਾਂ ਨੇ ਇਹਨਾਂ ਦੀ ਜਿਹੜੀ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਆ, ਉਹ ਸਰਪੰਚ ਵੀ ਰਹੇ ਆ ਉਸ ਪਿੰਡ ਦੇ ਵਿੱਚ। ਤੇ ਸਿੱਧੂ ਮੂਸੇਵਾਲੇ ਨੇ ਮਾਨਸਾ ਤੋਂ ਜਿਹੜਾ ਵਿਜੇ ਸਿੰਗਲਾ ਸੀਗਾ ਆਪ ਦਾ ਉਮੀਦਵਾਰ, ਉਹਦੇ ਖਿਲਾਫ ਇਲੈਕਸ਼ਨ ਵੀ ਲੜੀ ਸੀਗੀ। ਉਹ ਉਹ ਵੱਖਰੀ ਗੱਲ ਆ ਵੀ ਉਹ ਇਲੈਕਸ਼ਨ ਜਿਹੜੀ ਆ ਉਹ ਹਾਰ ਗਏ ਸੀਗੇ। ਤੇ ਉਹ ਤੋਂ ਕੁਝ ਸਮਾਂ ਲੰਘਣ ਤੋਂ ਬਾਅਦ ਹੀ ਸਿੱਧੂ ਮੂਸੇਵਾਲੇ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰਤਾ ਗਿਆ ਤੇ ਜਿਹਦਾ ਨਾਲ ਲੋਕਾਂ ਨੂੰ ਬਹੁਤ ਅਫਸੋਸ ਵੀ ਹੋਇਆ, ਧੱਕਾ ਵੀ ਲੱਗਿਆ। ਬੜਾ ਹਰਮਨ ਪਿਆਰਾ ਗਾਇਕ ਸੀਗਾ। ਅਸਲ ਦੇ ਵਿੱਚ ਜੇਕਰ ਹੁਣ ਅਸੀਂ ਜਿਹੜੀ ਮੌਜੂਦਾ ਸੰਦਰਭ ਦੀ ਗੱਲ ਕਰਦੇ ਹਾਂ ਤਾਂ ਉਹਦੇ 'ਚ ਇੱਕ ਗੱਲ ਸਾਨੂੰ ਬੜੀ ਧਿਆਨ ਨਾਲ ਦੇਖਣੀ ਪਊਗੀ ਕਿ ਕੋਈ ਵੀ ਬਹੁਤ ਸਾਰੇ ਪਰਿਵਾਰ ਇਹੋ ਜਿਹੇ ਆ ਜਿੱਥੇ ਪੁੱਤ ਦੇ ਪਿਓ ਦੇ ਨਾਲ ਵਿਚਾਰ ਨਹੀਂ ਮਿਲਦੇ, ਤੇ ਘਰ ਦੇ ਵਿੱਚ ਵੀ ਕਈ ਕਈ ਤਾਂ ਮੈਂ ਪਰਿਵਾਰ ਇਹੋ ਜਿਹੇ ਦੇਖੇ ਆ ਵੀ ਪਿਓ ਇੱਕ ਪਾਸੇ ਆ, ਪੁੱਤ ਇੱਕ ਪਾਸੇ ਆ, ਧੀਆਂ ਇੱਕ ਪਾਸੇ ਆ, ਮਾਂ ਇੱਕ ਪਾਸੇ ਆ ਤੇ ਜਾਂ ਹੋਰ ਭਰਾ ਆ ਉਹ ਇੱਕ ਪਾਸੇ ਆ, ਤੇ ਵੱਖੋ ਵੱਖਰੀਆਂ ਪਾਰਟੀਆਂ ਦੇ ਨਾਲ ਉਹਨਾਂ ਦੇ ਵਿਚਾਰਧਾਰਾ ਚੱਲ ਰਹੀ ਹੁੰਦੀ ਆ ਪੋਲੀਟੀਕਲ ਤੌਰ ਤੇ। ਇੱਥੇ ਜਿੱਥੇ ਅਸੀਂ ਇਸ ਸੰਦਰਭ 'ਚ ਗੱਲ ਕਰਦੇ ਹਾਂ ਤਾਂ ਸਿੱਧੂ ਮੂਸੇਵਾਲੇ ਦਾ ਜੇਕਰ ਤੁਸੀਂ ਉਹਨਾਂ ਦੇ ਅਕਾਲ ਚਲਾਣੇ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਦੀ ਗੱਲ ਆ, ਇੱਕ ਦਿਨ ਪਹਿਲਾਂ ਦੀ ਗੱਲ ਆ, ਉਹਨਾਂ ਨੇ ਉਸ ਸਮੇਂ ਅਜੇ ਸੰਗਰੂਰ ਦੇ ਵਿੱਚ ਜਿਹੜੀ ਬਾਈ ਇਲੈਕਸ਼ਨ ਦਾ ਮੈਦਾਨ ਨਹੀਂ ਭਖਿਆ ਸੀਗਾ, ਉਹਨਾਂ ਦੀ ਇੱਕ ਅਕਾਲੀ ਦਲ ਅੰਮ੍ਰਿਤਸਰ ਦੇ ਹੀ ਉਹ ਜਿਹੜੇ ਉੱਥੋਂ ਦੇ ਲੀਡਰ ਸਾਹਿਬਾਨ ਸੀਗੇ, ਉਹ ਇਹਨਾਂ ਦੇ ਘਰ ਜਾਂਦੇ ਆ ਤੇ ਉਹਨਾਂ ਦੇ ਟੈਲੀਫੋਨ ਤੇ ਸਿੱਧੂ ਮੂਸੇਵਾਲੇ ਦੀ ਗੱਲ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਹੁੰਦੀ ਆ, ਤੇ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਹਿੰਦੇ ਆ, ਬਾਪੂ ਅਸੀਂ ਤੁਹਾਨੂੰ ਬੇਸਬਰੀ ਨਾਲ ਉਡੀਕ ਰਹੇ ਹਾਂ, ਕਿਉਂਕਿ ਉਸ ਸਮੇਂ ਤੱਕ ਸਿੱਧੂ ਮੂਸੇਵਾਲਾ ਇਸ ਗੱਲ ਤੋਂ ਕਾਫੀ ਜ਼ਿਆਦਾ ਨਾਰਾਜ਼ ਹੋ ਗਏ ਸੀਗੇ ਸਿਸਟਮ ਤੋਂ ਵੀ ਇਹ ਸਿਸਟਮ ਆ ਜਿਹੜਾ ਜਿਹਦੇ ਲਈ ਮੈਂ, ਜਿਹੜੇ ਪਾਰਟੀ ਲਈ ਮੈਂ ਲੜਿਆ, ਜਿਸ ਪਾਰਟੀ ਲਈ ਉਹਨਾਂ ਨੇ ਉਸ ਹਿਸਾਬ ਦੇ ਨਾਲ ਮੈਨੂੰ ਖੜਾ ਜ਼ਰੂਰ ਕੀਤਾ, ਪਰ ਮੇਰੀ ਜਿਹੜੀ ਆ ਉਸ ਹਿਸਾਬ ਨਾਲ ਜਿਵੇਂ ਉਹਨਾਂ ਨਾਲ ਖੜਨਾ ਚਾਹੀਦਾ ਸੀਗਾ ਉਹ ਨਹੀਂ ਖੜ ਸਕੇ, ਤੋ ਇਹ ਭਾਣਾ ਵਾਪਰ ਗਿਆ। ਪਰ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਗੀਤ ਆਉਂਦੇ ਆ ਜਾਂ ਪਹਿਲਾਂ ਗੀਤ ਆਉਂਦੇ ਆ, ਉਹਨਾਂ ਨੂੰ ਜੇਕਰ ਤੁਸੀਂ ਧਿਆਨ ਨਾਲ ਦੇਖੋ ਨਾ ਤਾਂ ਉਹਨਾਂ ਦੇ ਵਿਚਾਰਾਂ ਦੀ ਤੁਹਾਨੂੰ ਝਲਕ ਆਪਣੇ ਆਪ ਮਹਿਸੂਸ ਹੋਊਗੀ। ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਉਸ ਸਮੇਂ ਸਿੱਧੂ ਮੂਸੇਵਾਲੇ ਦੇ ਜਿਹੜੇ ਪਿਤਾ ਜੀ ਆ, ਉਹਨਾਂ ਦੀ ਮੌਤ ਤੋਂ ਬਾਅਦ ਇੱਕ ਗੀਤ ਆਇਆ ਸੀਗਾ S Y L, S Y L, ਜਿਹਦੇ 'ਚ ਉਹਨਾਂ ਨੇ ਸਰਦਾਰ ਬਲਵਿੰਦਰ ਸਿੰਘ ਜਟਾਣੇ ਦੀ ਗੱਲ ਕੀਤੀ ਸੀਗੀ ਤੇ ਉਹਨਾਂ ਨੇ ਸਾਰੇ ਜਿਹੜਾ ਹਰਿਆਣਾ ਪੰਜਾਬ ਨੂੰ ਇਕੱਠਾ ਕਰਨ ਦੀ ਗੱਲ ਕੀਤੀ ਸੀਗੀ ਤੇ ਉਹਦੇ 'ਚ ਉਹਨਾਂ ਨੇ ਆਪਣੀਆਂ ਭਾਵਨਾਵਾਂ ਬੜੀਆਂ ਸਪਸ਼ਟ ਕੀਤੀਆਂ ਸੀਗੀਆਂ। ਉਹ ਤੋਂ ਬਾਅਦ ਸਰਦਾਰ ਬਲਵਿੰਦਰ ਸਿੰਘ ਜਟਾਣਾ ਇੱਕ ਲਖਤ ਸੋਸ਼ਲ ਮੀਡੀਆ ਤੇ ਬੜੇ ਮਸ਼ਹੂਰ ਹੋਏ ਤੇ ਉਹਨਾਂ ਦੀ ਜਿਹੜੀ ਫੋਟੋ ਆ ਸਿੱਖ ਅਜਾਇਬ ਘਰ ਅੰਮ੍ਰਿਤਸਰ ਦੇ ਵਿੱਚ ਲਗਾਈ ਲਗਾਣੀ ਪਈ ਆ ਉੱਥੋਂ ਸ਼੍ਰੋਮਣੀ ਕਮੇਟੀ ਨੂੰ। ਮੈਂ ਇਹ ਇਸ ਕਰਕੇ ਤੁਹਾਨੂੰ ਦੱਸ ਰਿਹਾ ਤੇ ਇਸ ਤੋਂ ਪਹਿਲਾਂ ਵੀ ਉਹਨਾਂ ਦੀ ਮਾਈ ਭਾਗ ਕੌਰ ਤੇ ਉਹਨਾਂ ਦਾ ਗੀਤ ਆਇਆ ਸੀਗਾ, ਹਰੀ ਸਿੰਘ ਨਲਵੇ ਤੇ ਉਹਨਾਂ ਦਾ ਗੀਤ ਆਇਆ, ਤੇ ਉਸ ਤੋਂ ਪਹਿਲਾਂ ਕਿਸਾਨੀ ਅੰਦੋਲਨ ਦੇ ਵਿੱਚ ਬੜੀ ਸਰਗਰਮ ਭੂਮਿਕਾ ਨਿਭਾਈ ਉਹਨਾਂ ਨੇ ਆਪਣੇ ਗੀਤਾਂ ਦੇ ਨਾਲ। ਤੇ ਇਸ ਤਰ੍ਹਾਂ ਦੇ ਕਾਫੀ ਜ਼ਿਆਦੇ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਵੀ ਹੈਗੇ ਆ ਉਹਨਾਂ ਦੇ ਕਾਫੀ। ਤੇ ਇਹ ਜਿਹੜੀ ਉਹਦੀ ਵਿਚਾਰਧਾਰਾ ਇੱਕ ਇਨਕਲਾਬੀ ਵਿਚਾਰਧਾਰਾ ਸੀਗਾ, ਉਹ ਇੱਕ ਕ੍ਰਾਂਤੀਕਾਰੀ ਤਰੀਕੇ ਨਾਲ ਜੋ ਵਾਪਰਦਾ ਸੀਗਾ ਦੁਨੀਆ ਦੇ ਵਿੱਚ, ਜੋ ਪਿਛਲੇ ਇਤਿਹਾਸ ਦੇ ਵਿੱਚ, ਉਹਦੇ ਨਾਲ ਉਹ ਮਤਲਬ ਸਿੱਧਾ ਚੱਲਦਾ ਸੀ। ਇੱਥੇ ਤੱਕ ਕਿ ਇੱਥੇ ਤੱਕ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਦਾ ਟੈਟੂ ਉਹਨਾਂ ਨੇ ਆਪਣੀ ਬਾਂਹ ਤੇ ਬਣਾਇਆ ਸੀਗਾ। ਤੇ ਜਿਹੜੇ ਉੱਥੇ ਉਹ ਉੱਥੇ ਉਹਨਾਂ ਦੇ ਟਰੈਕਟਰ ਲੱਗੇ ਹੋਏ ਆ, ਟਰੈਕਟਰ ਉਨਾਹਠ ਗਿਆਰਾਂ ਹੋਇਆ, ਜਿੰਨੇ ਵੀ ਜਿਨ੍ਹਾਂ ਨੂੰ ਉਹ ਅਫਸਰ ਉਹਨਾਂ ਦੇ ਸਵਾਰੀ ਕਰਦੇ ਸੀਗੇ, ਖੇਤਾਂ ਜਾਂਦੇ ਸੀ, ਉਹਨਾਂ ਦੇ ਵੀ ਸੰਤਾਂ ਦੀ ਫੋਟੋ ਸੀਗੀ। ਤੇ ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਸੀਗਾ ਟੀਵੀ ਚੈਨਲ ਵਾਲੇ ਨੇ ਵੀ ਤੁਸੀਂ ਸੰਤ ਭਿੰਡਰਾਂ ਵਾਲੇ ਬਾਰੇ ਤੁਹਾਡਾ ਕੀ ਵਿਚਾਰ ਆ? ਤਾਂ ਉਹਨਾਂ ਦਾ ਇੱਕੋ ਜਵਾਬ ਸੀਗਾ ਵੀ ਸੰਤ ਭਿੰਡਰਾਂ ਵਾਲੇ ਸਾਡੇ ਬੜੇ ਸਤਿਕਾਰਯੋਗ ਆ, ਬਜ਼ੁਰਗ ਆ, ਸਾਨੂੰ ਫਖਰ ਆ ਵੀ ਉਹਨਾਂ ਨੇ ਇੰਨੀ ਦਲੇਰੀ ਦੇ ਨਾਲ ਦਲੇਰੀ ਦਿਖਾਈ ਆ ਤੇ ਆਪਣੀ ਸ਼ਹਾਦਤ ਦਿੱਤੀ ਆ। ਸੋ ਇਹ ਵਿਚਾਰ ਸਨ ਸਿੱਧੂ ਮੂਸੇਵਾਲਾ ਆਪਣੇ ਸ਼ੁਭਦੀਪ ਸਿੰਘ ਦੇ ਮਰਹੂਮ ਗਾਇਕ ਦੇ, ਤੇ ਦੂਜੇ ਪਾਸੇ ਸਰਦਾਰ ਬਲਕੌਰ ਸਿੰਘ ਦੇ ਵਿਚਾਰ ਉਹਨਾਂ ਦੇ ਵੱਖਰੇ ਆ। ਬੇਸ਼ੱਕ ਉਹਨਾਂ ਨੂੰ ਆਪਣੇ ਪੁੱਤ ਦਾ ਦਰਦ ਆ ਤੇ ਪੁੱਤ ਦਾ ਜਿਹੜਾ ਦਰਦ ਆ ਉਹ ਦਰਦ ਉਹ ਉਹਦੇ ਇਨਸਾਫ ਦੇ ਲਈ ਜੂਝ ਰਹੇ ਆ, ਤੇ ਉਹ ਇਨਸਾਫ ਦੇ ਲਈ ਜਦੋਂ ਬੰਦਾ ਜੂਝਦਾ ਤਾਂ ਕਾਫੀ ਜ਼ਿਆਦਾ ਭਾਵੁਕ ਵੀ ਹੋ ਜਾਂਦਾ, ਤੇ ਜਦੋਂ ਇਨਸਾਫ ਨਹੀਂ ਮਿਲਦਾ ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਚਰਚਾਵਾਂ ਚੱਲਦੀਆਂ ਰਹਿੰਦੀਆਂ।
ਬਰਾੜ ਸਾਹਿਬ, ਤੁਸੀਂ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਇਸ ਉਪਜੇ ਮਾਮਲੇ ਮਗਰੋਂ ਜਜ਼ਬਾਤ ਦੇ ਵਿੱਚ ਆਏ। ਜਜ਼ਬਾਤ ਮਤਲਬ ਕਿ ਉਹਨਾਂ ਨੂੰ ਕੋਈ ਮਨਫੀ ਲੱਗ ਰਿਹਾ ਸੀ ਉਹਨਾਂ ਦੀ ਚੋਣ ਮੁਹਿੰਮ ਨੂੰ, ਕਿਉਂਕਿ ਉਸ ਇਲਾਕੇ ਦੇ ਵਿੱਚੋਂ ਜੇਕਰ Balkaur Singh Sidhu ਕਾਂਗਰਸ ਦੀ ਹਮਾਇਤ ਉੱਤੇ ਉਤਰਦੇ ਆ, ਕਹਿਣ ਦਾ ਭਾਵ ਕਿ ਸੁਖਪਾਲ ਸਿੰਘ ਖਹਿਰਾ ਦੀ, ਤਾਂ ਇੱਕ ਵੱਡਾ ਲਾਸ ਉਹ ਨੈਚੁਰਲੀ ਹੈ ਕਿ ਸਿਮਰਨਜੀਤ ਸਿੰਘ ਮਾਨ ਨੂੰ ਜਾਂਦਾ ਹੈ। ਜੀ
ਦੇਖੋ, ਮਨਫੀ ਵਾਲੀ ਗੱਲ ਤਾਂ ਨਹੀਂ ਉਹਨਾਂ ਦੇ ਵਿਚਾਰਾਂ ਤੋਂ ਲੱਗੀ। ਉਹਨਾਂ ਨੂੰ ਇਸ ਗੱਲ ਦਾ ਜੋ ਮੈਂ ਮਹਿਸੂਸ ਕੀਤਾ ਦਰਦ ਸੀਗਾ ਵੀ ਸਿੱਧੂ ਮੂਸੇਵਾਲਾ ਇਹ ਇਸ ਜਿਹੜੇ ਸਿੱਖ ਸੰਦਰਭ ਦੇ ਵਿੱਚ ਸਿੱਖ ਯੋਧਿਆਂ ਦੀ ਅਕਸਰ ਗੱਲ ਬਾਤ ਪਾਉਂਦਾ ਸੀਗਾ, ਆਪਣੇ ਗੀਤਾਂ ਰਾਹੀਂ ਉਹਨਾਂ ਦੀ ਸ਼ਲਾਘਾ ਕਰਦਾ ਸੀਗਾ, ਤੇ ਉਹ ਸਾਰੀਆਂ ਗੱਲਾਂ ਦੇ ਬਾਵਜੂਦ ਵੀ ਇਹ ਉਸ ਗੱਲ ਤੇ ਉਹਨਾਂ ਨੂੰ ਦਰਦ ਮਹਿਸੂਸ ਹੋ ਰਿਹਾ ਵੀ ਇਹ ਜਿੰਨੇ ਵੀ ਕਾਂਗਰਸ ਪਾਰਟੀ ਵਾਲੇ ਹੋ ਗਏ ਜਾਂ ਆਪ ਵਾਲੇ ਹੋ ਗਏ, ਇਹਨਾਂ ਦੇ ਵੀ ਮੈਂਬਰ ਜਿਹੜੇ ਆ ਰਾਜ ਸਭਾ 'ਚ ਵੀ ਰਹੇ ਆ ਤੇ ਉੱਥੇ ਵੀ ਲੋਕ ਸਭਾ ਦੇ ਵਿੱਚ ਵੀ ਰਹੇ ਆ।
ਹੂੰ
ਉਹਨਾਂ ਨੇ ਇੱਕ ਕਹਾਣੀ ਸੁਣਾਈ ਸੀ, ਉਹਨਾਂ ਨੇ ਦੱਸਿਆ, ਉਸ ਮੈਂ ਉਹਨਾਂ ਦੀ ਸੁਣੀ ਆ ਵੀ ਕਿਸ ਤਰ੍ਹਾਂ ਉਹਨਾਂ ਨੇ ਸਾਰੇ ਜਿਹੜੇ ਸਿੱਖ ਜਿਹੜੇ ਸ਼ਹੀਦ ਹੋਏ ਆ, ਭਾਵੇਂ ਸਿੱਧੂ ਮੂਸੇਵਾਲਾ ਹੋਇਆ, ਅਕਸਰ ਗੱਲ ਕਰਦੇ ਸੀਗੇ, ਦੀਪ ਸਿੰਘ ਸਿੱਧੂ ਵਾਲਾ ਜਿਹੜਾ ਹਰਿਆਣੇ ਦੇ ਵਿੱਚ ਐਕਸੀਡੈਂਟ 'ਚ ਜਿਹੜਾ ਪੂਰਾ ਹੋਇਆ, ਜਾਂ ਲੰਡਨ ਦੇ ਵਿੱਚ ਅਵਤਾਰ ਸਿੰਘ ਖੰਡਾ ਹੋਇਆ, ਜਾਂ ਕੈਨੇਡਾ 'ਚ ਜਾਂ ਅਮਰੀਕਾ ਤੇ ਟਰਾਈ ਲਾਈ ਗਈ ਜਾਂ ਪਾਕ, ਉਹ ਇਹਨਾਂ ਗੱਲਾਂ ਦੇ ਬਾਰੇ ਜ਼ਿਕਰ ਕਰਦੇ ਸੀਗੇ। ਉਹਨਾਂ ਦਾ ਕਹਿਣ ਦਾ ਭਾਵ ਇਹ ਸੀਗਾ ਵੀ ਜਿਹੜੀ ਪਾਰਟੀ ਦੇ ਇੰਨੇ ਜ਼ਿਆਦਾ ਨੁਮਾਇੰਦੇ ਸੀਗੇ, ਆਪੋਜੀਸ਼ਨ ਪਾਰਟੀ ਸੀਗੀ ਉੱਥੇ ਪਾਰਲੀਮੈਂਟ ਦੇ ਵਿੱਚ, ਉਹਨਾਂ ਨੇ ਕਦੇ ਵੀ ਉਸ ਹਿਸਾਬ ਦੇ ਨਾਲ ਜੁਰਤ ਦੇ ਨਾਲ ਆਵਾਜ਼ ਨਹੀਂ ਚੱਕੀ ਜਦੋਂ ਕੱਲਾ ਸਿਮਰਨਜੀਤ ਸਿੰਘ ਮਾਨ ਹੀ ਇਸ ਗੱਲ ਤੇ ਚੱਕਦਾ ਰਿਹਾ। ਤੇ ਕੁਦਰਤੀ ਗੱਲ ਆ, ਜਿਹੜਾ ਬੰਦਾ ਦਿਲੋਂ ਚੱਕ ਰਿਹਾ ਹੋਵੇ ਕਿਸੇ ਸੰਦਰਭ ਦੇ ਵਿੱਚ, ਕਿਸੇ ਕੰਮ ਨੂੰ ਲੈ ਕੇ ਹਰ ਥਾਂ ਤੇ ਰੌਲਾ ਪਾ ਰਿਹਾ ਹੋਵੇ ਹਰ ਪ੍ਰੈਸ 'ਚ, ਤੇ ਜਦੋਂ ਫਿਰ ਉਹਦਾ ਮਤਲਬ ਉਹਨਾਂ ਦੇ ਦੂਜੇ ਪਾਸਿਓਂ ਕਿਸੇ ਪਰਿਵਾਰ ਦਾ ਪਤਾ ਲੱਗੇ ਵੀ ਇਹ ਤਾਂ ਉਸ ਪਾਰਟੀ ਜਿਹੜੀ ਕਿ ਸਿੱਖ, ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਿੱਖ ਮਦਈਆਂ ਦੇ, ਸਿੱਖ ਮੁੱਦਿਆਂ ਤੇ ਹਮੇਸ਼ਾ ਗੱਲ ਕਰਦੇ ਆ, ਇਨਸਾਫ ਦੀ ਗੱਲ ਕਰਦੇ ਆ, ਜ਼ੁਲਮ ਦੇ ਖਿਲਾਫ ਲੜਦੇ ਆ, ਚਾਲੀ ਸਾਲ ਤੋਂ ਲਗਾਤਾਰ ਸੰਘਰਸ਼ ਕਰ ਰਹੇ ਆ ਸਿੱਖ ਨਸਲ ਕੁਸ਼ੀ ਬਾਰੇ ਦਰਬਾਰ ਸਾਹਿਬ ਤੇ। ਫਿਰ ਜਦੋਂ ਉਹਨਾਂ ਨੂੰ ਲੱਗਦਾ ਵੀ ਜਿਹੜੀ ਪਾਰਟੀ ਜਿਹਦਾ ਕਿ ਸਿੱਖ ਨਸਲ ਕੁਸ਼ੀ ਦੇ ਵਿੱਚ ਰੋਲ ਆ, ਜਿਹਦਾ ਦਰਬਾਰ ਸਾਹਿਬ ਤੇ ਹਮਲੇ ਦੇ ਵਿੱਚ ਰੋਲ ਆ, ਜਿਹਨੇ ਲੱਖਾਂ ਜਿਹੜੇ ਨੌਜਵਾਨ ਆ ਉਹਨਾਂ ਨੂੰ ਝੂਠੇ ਮੁਕਾਬਲਿਆਂ ਦੇ ਵਿੱਚ ਖਤਮ ਕਰਕੇ ਤੇ ਉਹਨਾਂ ਦੀਆਂ ਜਿਹੜੀਆਂ ਲਾਸ਼ਾਂ ਸ਼ਮਸ਼ਾਨ ਘਾਟਾਂ ਦੇ ਵਿੱਚ ਕੁੜੀਆਂ ਦੀਆਂ, ਬਜ਼ੁਰਗਾਂ ਦੀਆਂ, ਬੀਬੀਆਂ ਦੀਆਂ, ਉਹ ਬਗੈਰ ਪਰਿਵਾਰ ਨੂੰ ਕੌਨਫੀਡੈਂਸ ਲਈ ਸੰਸਕਾਰ ਕਰਤੀਆਂ, ਜਿਨ੍ਹਾਂ ਬਾਰੇ ਜਸਵੰਤ ਸਿੰਘ ਖਾਲੜਾ ਨੇ ਵੀ ਰੌਲਾ ਪਾਇਆ। ਤੇ ਜਸਵੰਤ ਸਿੰਘ ਖਾਲੜਾ ਦੇ ਧਰਮ ਪਤਨੀ ਬਾਰੇ ਵੀ ਤੁਸੀਂ ਦੇਖੋ, ਇੱਕ ਗੀਤ ਆਇਆ ਇਹਨਾਂ ਦਾ, ਬੜਾ ਗੀਤ ਆਇਆ, ਗਦਾਰ ਗੀਤ ਆ ਕੋਈ, ਉਹਦੇ 'ਚ ਉਹਨਾਂ ਨੇ ਦੱਸਿਆ ਸੀਗਾ ਵੀ ਤੁਸੀਂ ਮੈਨੂੰ ਕਹਿੰਦੇ ਆ ਵੀ ਤੁਸੀਂ ਵੀ ਹਾਰ ਗਿਆ, ਵੀ ਇਹ ਤੁਸੀਂ ਵੀ ਕਾਂਗਰਸ ਵੱਲੋਂ ਤੂੰ ਇਲੈਕਸ਼ਨ ਲੜਿਆ, ਤਾਂ ਉਹਨਾਂ ਨੇ ਇਹ ਗੱਲ, ਉਹਨੇ ਗੱਲ ਕਹੀ ਸੀ ਵੀ ਕਾਂਗਰਸ ਨੂੰ ਤਿੰਨ ਵਾਰ ਬਣਾਉਣ ਵਾਲੇ ਕੌਣ ਆ, ਤੁਸੀਂ ਆ। ਸਿੱਧੂ ਮੂਸੇਵਾਲਾ ਕਹਿੰਦਾ ਹੈ, ਤੇ ਉਹ ਕਹਿੰਦਾ ਵੀ ਤੁਸੀਂ ਦੋਗਲੇ ਬੰਦਿਆਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹਰਾਇਆ, ਪਰਮਜੀਤ ਕੌਰ ਬੀਬੀ ਖਾਲੜਾ ਨੂੰ ਹਰਾਇਆ। ਤੋ ਇਹ ਜਿਹੀਆਂ ਹਜ਼ਾਰਾਂ ਉਹ ਮਤਲਬ ਉਦਾਹਰਨਾਂ ਦਿੰਦਾ ਹੈ ਤੇ ਉਹਦੇ ਮਨ ਦੇ ਵਿੱਚ ਪੰਥ ਪ੍ਰਤੀ, ਸਿੱਖੀ ਪ੍ਰਤੀ, ਸਿੱਖ ਨੌਜਵਾਨੀ ਪ੍ਰਤੀ ਦਰਦ ਝਲਕਦਾ। ਪਰ ਜਿਸ ਜਿਹੜੀ ਪਾਰਟੀ ਇਸ ਲਈ ਜ਼ਿੰਮੇਵਾਰ ਆ, ਜਿਹੜੀ ਪਾਰਟੀ ਉਸ ਲਈ ਜ਼ਿੰਮੇਵਾਰ ਆ, ਉਹਦੇ ਲਈ ਜਦੋਂ ਪਰਿਵਾਰਕ ਮੈਂਬਰ ਤੁਰਦੇ ਆ ਤਾਂ ਬੇਸ਼ੱਕ ਉਹਨਾਂ ਦੇ ਹੁਣ ਪਰਿਵਾਰ ਜਿਹੜਾ ਉਹਨਾਂ ਦਾ ਬੇਟਾ ਹੈ, ਪਰ ਬੇਟਾ ਜਿਹੜਾ ਇਸ ਸਮੇਂ ਉਸ ਖਿਆਤੀ ਦੇ ਜਿਹਨੂੰ ਕੌਮ ਨੇ ਬਣਾ ਲਿਆ ਸੀਗਾ, ਜਿਹਨੂੰ ਕੌਮ ਆਪਣਾ ਇੱਕ ਨਾਇਕ ਸਮਝਣ ਲੱਗੀ ਸੀਗੀ, ਤਾਂ ਉਹ ਖਾਲੀ ਉਹਨਾਂ ਦਾ ਬੇਟਾ ਨਹੀਂ ਹੈ, ਉਹ ਇੱਕ ਕੌਮੀ ਨਾਇਕ ਵੀ ਬਣ ਚੁੱਕੇ ਆਪਣੇ ਗੀਤਾਂ ਰਾਹੀਂ। ਕੌਮੀ ਨਾਇਕ ਜਦੋਂ ਬੰਦਾ ਬਣ ਜਾਵੇ ਤਾਂ ਉਹ ਖਾਲੀ ਪਰਿਵਾਰ ਦਾ ਨਹੀਂ ਹੁੰਦਾ, ਕੌਮ ਦਾ ਹੋ ਜਾਂਦਾ। ਤੇ ਜਦੋਂ ਉਸ ਕੌਮੀ ਨਾਇਕ ਦੇ ਸਿਧਾਂਤਾਂ ਦੇ ਵਿਰੁੱਧ ਕੋਈ ਗੱਲ ਚੱਲਦੀ ਆ ਤਾਂ ਜਿਹੜਾ ਉਸ ਕੌਮ ਦਾ ਆਗੂ ਹੁੰਦਾ ਉਹਨੂੰ ਅਫਸੋਸ ਹੁੰਦਾ ਵੀ ਉਹਦਾ ਪਰਿਵਾਰ ਕਿੱਧਰ ਨੂੰ ਤੁਰ ਪਿਆ। ਸੋ ਇਹ ਇਹ ਇਹਨਾਂ ਗੱਲਾਂ ਕਰਕੇ ਦਰਦ ਝਲਕਦਾ।
ਆਪਣਾ ਬਰਾੜ ਸਾਹਿਬ, ਕੌਮੀ ਨਾਇਕ ਪੰਥਕ ਤੇ ਗੁਰਮਤਿ ਲਿਹਾਜ਼ ਉੱਤੇ ਉਹਨਾਂ ਦਾ ਇੱਕ ਖੈਰ ਵੱਖਰਾ ਤੇ ਬੜਾ ਵੱਡਾ ਰੁਤਬਾ ਵੀ ਮੰਨਿਆ ਜਾਂਦਾ। ਖੈਰ ਆਪਾਂ ਗੱਲ ਕਰਦੇ ਹਾਂ ਕਿ ਸਿੱਧੂ ਮੂਸੇਵਾਲਾ, ਕਹਿਣ ਦਾ ਭਾਵ ਕਿ ਸੁਖਦੀਪ ਮੂਸੇਵਾਲਾ ਖੁਦ ਉਹਨਾਂ ਨੇ ਕਾਂਗਰਸ ਦੀ ਟਿਕਟ ਉੱਤੇ ਚੋਣ ਲੜੀ ਮਾਨਸਾ ਤੋਂ, ਤਾਂ ਉਹ ਆਮ ਆਦਮੀ ਪਾਰਟੀ ਤੋਂ ਮਾਤ ਖਾ ਗਏ, ਹਾਰ ਗਏ। ਇਸ ਤੋਂ ਬਾਅਦ ਹਾਲਾਤ ਵੱਖਰੀ ਤਰ੍ਹਾਂ ਦੇ ਉਪਜੇ, ਸੁਖਦੀਪ ਸਿੰਘ ਨਹੀਂ ਰਹੇ, ਤਾਂ ਅਗਲੀ ਜਿਹੜੀ ਹੈ ਚੋਣ ਆਉਂਦੀ ਹੈ ਜਿਮਨੀ ਜਿਹੜੀ ਜਲੰਧਰ ਦੀ ਲੋਕ ਸਭਾ ਦੀ, ਤਾਂ Balkaur Singh Sidhu ਸਮੇਤ ਪਰਿਵਾਰ, ਕਹਿਣ ਦਾ ਭਾਵ ਕਿ ਸਿੱਧੂ ਮੂਸੇਵਾਲਾ ਦਾ ਜਿਹੜਾ ਅਗਲਾ ਕਾਫਲਾ ਹੈ ਉਹ ਜਲੰਧਰ ਜਾਂਦਾ ਹੈ। ਉੱਥੇ ਉਹ ਵੱਡੇ ਉਹਨਾਂ ਦੇ ਪਰਿਵਾਰ ਵੱਲੋਂ ਡੇਰੇ ਲਗਾਏ ਜਾਂਦੇ ਹੈ। ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਹੋਕਾ ਦਿੱਤਾ ਗਿਆ ਸਿੱਧੂ ਮੂਸੇਵਾਲਾ ਦੇ ਪਰਿਵਾਰ ਵੱਲੋਂ, ਪਰੰਤੂ ਕੋਈ ਅਸਰ ਨਹੀਂ ਹੋਇਆ। ਜਿਹੜੀ ਜਿੱਤ ਵੱਡੇ ਪੱਧਰ ਉੱਤੇ ਸ਼ਾਨਾਮਤੀ ਉਹ ਆਮ ਆਦਮੀ ਪਾਰਟੀ ਨੂੰ ਉੱਥੇ ਨਸੀਬ ਹੋਈ, ਮਿਲੀ। ਤਾਂ ਕੀ ਹੁਣ Balkaur Singh Sidhu ਦਾ ਇੱਕ ਤਰ੍ਹਾਂ ਜਿਹੜਾ ਹੋਕਾ ਹੈ ਕਾਂਗਰਸ ਪ੍ਰਤੀ, ਕਿਉਂਕਿ ਜਦੋਂ ਕਾਂਗਰਸੀ ਉਮੀਦਵਾਰਾਂ ਦੇ ਨਾਲ ਤੁਰ ਪਏ ਹੈ, ਨਾਮਜ਼ਦਗੀ ਦਾਖਲ ਕਰ ਰਹੇ ਹੈ, ਤਾਂ ਇੱਕ ਉਹਨਾਂ ਵੱਲੋਂ ਹੋਕਾ ਹੀ ਹੈ ਕਿ ਉਹ ਪੰਜਾਬ ਦੇ ਲੋਕਾਂ ਨੂੰ ਸੱਦਾ ਦੇ ਰਿਹਾ ਹੈ ਕਿ ਉਹ ਕਾਂਗਰਸ ਦੀ ਸਪੋਰਟ ਤੇ ਆਉਣ।
ਤਾਂ ਕੀ ਪੰਜਾਬ ਦੇ ਲੋਕ ਹੁਣ ਬਲਕੌਰ ਸਿੰਘ ਸਿੱਧੂ ਦੇ ਹੋਕੇ ਨੂੰ ਮੰਨਣਗੇ? ਕੀ ਮੰਨਦੇ ਆ ਇਹ ਅਸਰ ਹੁਣ ਬਲਕੌਰ ਸਿੰਘ ਸਿੱਧੂ ਦਾ ਰਹਿਣ ਵਾਲਾ ਇਸ ਜਿਹੜੀ ਹੈ ਆਮ ਚੋਣ ਲੋਕ ਸਭਾ?
ਦੇਖੋ, ਮੈਂ ਤੁਹਾਨੂੰ ਭਿੰਡਰ ਸਾਹਿਬ, ਤੁਹਾਡੇ ਇਸ ਦੇ ਵਿੱਚ ਕਈ ਸਵਾਲ ਆ ਜਾਂਦੇ ਆ, ਬਹੁਤ ਵਧੀਆ ਤੁਸੀਂ ਸਵਾਲ ਕੀਤੇ ਆ। ਬਿਲਕੁਲ, ਪਹਿਲਾਂ ਮੈਂ ਸ਼ੁਰੂਆਤ ਤੋਂ ਕਰਦਾ ਹਾਂ, ਜਦੋਂ ਸਿੱਧੂ ਮੂਸੇਵਾਲਾ ਸਾਹਿਬ ਇਲੈਕਸ਼ਨ ਲੜ ਰਹੇ ਸੀਗੇ, ਉਹਨਾਂ ਦੀ ਜਿਵੇਂ ਕੰਪੇਨ ਇਹਨਾਂ ਨੂੰ ਕਾਂਗਰਸ ਵਾਲਿਆਂ ਨੂੰ ਉੱਥੇ ਪੂਰੀ ਤਰ੍ਹਾਂ ਕਰਨੀ ਚਾਹੀਦੀ ਸੀਗੀ, ਉਹ ਤੋਂ ਕਾਫੀ ਜ਼ਿਆਦਾ ਖਫਾ ਸੀਗੇ, ਕਿਉਂਕਿ ਇਸੇ ਨਾਰਾਜ਼ਗੀ ਕਰਕੇ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਗੱਲ ਕੀਤੀ ਸੀਗੀ। ਹਾਲਾਂਕਿ ਡੇਢ ਕੁ ਪੰਦਰਾਂ ਮਹੀਨਾ, ਡੇਢ ਮਹੀਨਾ ਹੀ ਹੋਇਆ ਸੀਗਾ ਇਲੈਕਸ਼ਨ ਨੂੰ, ਜਿਹੜੀ ਉਹ ਲੂਜ਼ ਕੀਤੇ ਸੀਗੇ, ਤਾਂ ਉਹਦੇ ਕਰਕੇ ਹੀ ਉਹ ਉਹਨਾਂ ਨੇ ਆਪਣੀ ਰਿਜੈਂਟਮੈਂਟ, ਉਹਨਾਂ ਨੇ ਇੱਥੇ ਤੱਕ ਕਹਿਤਾ ਸੀਗਾ ਵੀ ਮੈਂ ਆਪਣੇ ਜਿਹੜਾ ਟਰੈਕਟਰ ਟਰਾਲੀ ਆ ਓਪਨ, ਉਹਦੇ ਤੇ ਤੁਹਾਡੇ ਕਾਗਜ਼ ਦਾਖਲ ਕਰਾਊਂਗਾ। ਉਹ ਤੋਂ ਪਤਾ ਲੱਗਦਾ ਸੀਗਾ ਵੀ ਉਹ ਪਾਰਟੀ ਤੋਂ ਕਿੰਨਾ ਨਾਰਾਜ਼ ਹੋ ਚੁੱਕੇ ਸੀਗੇ, ਤੇ ਇਸੇ ਕਰਕੇ ਸਰਦਾਰ ਸਿਮਰਨਜੀਤ ਸਿੰਘ ਦੇ ਮਾਨ ਦੇ ਹੱਕ 'ਚ ਆਏ ਸੀਗੇ। ਤਾਂ ਦੂਜੀ ਗੱਲ ਦੂਜੀ ਗੱਲ ਆ ਜਾਂਦੀ ਆ ਸਰਦਾਰ ਬਲਕੌਰ ਸਿੰਘ ਵੱਲੋਂ ਜਦੋਂ ਜਲੰਧਰ ਦੀ ਬਾਈ ਇਲੈਕਸ਼ਨ ਹੁੰਦੀ ਆ, ਜਿਹਦੇ 'ਚ ਕਿ ਸੁਸ਼ੀਲ ਜਿਹੜਾ ਰਿੰਕੂ ਆ, ਜਿਹੜਾ ਕਿ ਆਪ ਆਪ ਵੱਲੋਂ ਲੜ ਰਿਹਾ ਸੀਗਾ ਉਸ ਸਮੇਂ, ਬੇਸ਼ੱਕ ਹੁਣ ਬੀਜੇਪੀ ਵੱਲੋਂ ਲੜ ਰਿਹਾ, ਤਾਂ ਉਹਦੀ ਇਹਨਾਂ ਨੇ ਕਿੰਨੇ ਦਿਨ ਰਹਿ ਕੇ ਉੱਥੇ ਖੁੱਲਮ ਖੁੱਲਾ ਵਿਰੋਧਤਾ ਕੀਤੀ। ਕਿੰਨੇ ਦਿਨ ਚੌਂਕਾਂ ਦੇ ਵਿੱਚ ਵੀ ਜਾ ਕੇ, ਹੁਣ ਤਾਂ ਸਿਰਫ ਕਾਗਜ਼ ਦਾਖਲ ਕਰਾਉਣ ਗਏ ਆ, ਤਾਂ ਉੱਥੇ ਇਹਨਾਂ ਨੇ ਚੌਂਕਾਂ 'ਚ ਜਾ ਕੇ ਰੈਲੀਆਂ ਕਰਕੇ, ਪ੍ਰੋਟੈਸਟ ਕਰਕੇ, ਸੋਸ਼ਲ ਮੀਡੀਆ ਪੂਰਾ ਜ਼ੋਰ ਲਾਇਆ। ਪਰ ਉਸ ਤੋਂ ਬਾਅਦ ਉਸ ਤੋਂ ਬਾਅਦ ਲੋਕਾਂ ਨੇ ਇਹਨਾਂ ਦੀ ਗੱਲ ਤੇ ਕੋਈ ਅਸਰ ਨਹੀਂ ਕਰਿਆ, ਕਿਉਂਕਿ ਲੋਕ ਇਸ ਗੱਲ ਨੂੰ ਅੱਜ ਕੱਲ੍ਹ ਬੜੀ ਚੰਗੀ ਤਰ੍ਹਾਂ ਸਮਝਦੇ ਆ ਵੀ ਇੱਕ ਬੰਦਾ ਆਪਣੇ ਜਜ਼ਬਾਤਾਂ 'ਚ ਲੜ ਰਿਹਾ ਹੈ ਤੇ ਇੱਕ ਉਹ ਬੰਦਾ ਸੀਗਾ ਜਿਹੜਾ ਕਿਸੇ ਮਕਸਦ ਲਈ ਆਪਣੇ ਗੀਤ ਗਾ ਰਿਹਾ ਸੀਗਾ, ਜਿਹਦੇ ਹਰ ਗੱਲ ਦੇ ਵਿੱਚੋਂ ਕੋਈ ਨਾ ਕੋਈ ਸਿੱਖਿਆ ਝਲਕਦੀ ਸੀਗੀ। ਤਾਂ ਉਹਨਾਂ ਨੇ ਇਹਨਾਂ ਦੀ ਗੱਲ ਨਹੀਂ ਐਕਸੈਪਟ ਕੀਤੀ ਤੇ ਸੁਸ਼ੀਲ ਰਿੰਕੂ ਰਿਕਾਰਡ ਤੋੜ ਵੋਟਾਂ ਨਾਲ ਜਲੰਧਰ ਜਿੱਤਿਆ ਤੇ ਬੜੀ ਇਸ ਗੱਲ ਦਾ ਬੜਾ ਉੱਥੋਂ ਜਾ ਕੇ ਹੈਰਾਨੀ ਹੋਈ ਵੀ ਯਾਰ ਇਹਨਾਂ ਨੂੰ ਵੀ ਬੜਾ ਅਫਸੋਸ ਹੋਇਆ। ਤੇ ਦੂਜੀ ਗੱਲ ਮੈਂ ਇਹਨਾਂ ਦੀ ਇੱਕ ਗੱਲ ਹੋਰ ਤੁਹਾਨੂੰ ਦੱਸਣੀ ਚਾਹਣਾ, ਬਲਕੌਰ ਸਿੰਘ ਤੇ ਵਿਚਾਰਾਂ ਦੀ ਤੇ ਸਰਦਾਰ ਸਿੱਧੂ ਮੂਸੇਵਾਲਾ ਦਾ ਬੇਟੇ ਦੀ ਗੱਲ ਭਾਵੇਂ ਨਹੀਂ ਮੈਨੂੰ ਕਰਨੀ ਚਾਹੀਦੀ ਸੀ, ਪਰ ਮੈਨੂੰ ਹੁਣ ਕਰਨੀ ਪੈਣੀ ਆ, ਕਿਉਂਕਿ ਗੱਲ ਇਹ ਆ ਕਿਉਂਕਿ ਉਹ ਸਿੱਧੂ ਮੂਸੇਵਾਲਾ ਦੇ ਵਿਚਾਰਾਂ 'ਚੋਂ ਤੁਸੀਂ ਦੇਖੋ ਵੀ ਸਿੱਖ ਨਾਇਕਾਂ ਦੀ ਕਹਾਣੀਆਂ ਝਲਕਦੀਆਂ, ਸਿੱਖ ਨਾਇਕਾਂ ਦੀਆਂ ਕਹਾਣੀਆਂ ਝਲਕਦੀਆਂ, ਪੰਜਾਬ ਦੇ ਪ੍ਰਤੀ ਦਰਦ ਝਲਕਦਾ।
ਤਾਂ ਮੋਟੇ ਤੌਰ ਤੇ ਉਹਨਾਂ ਨੇ ਪੰਜਾਬ ਦਾ ਜਿਹੜਾ ਦਰਦ ਹੈ, ਪੰਜਾਬ ਦੀ ਵੰਡ, ਜਿਹੜਾ ਪੰਜਾਬ ਤੋਂ ਜਿਹੜੇ ਸਰੋਤ ਖੋਏ ਗਏ, ਸਰੋਤ ਖੋਏ ਗਏ, ਉਹਨਾਂ ਉਹਨਾਂ ਜ਼ਿਕਰ ਕੀਤਾ ਹੈ ਐਸ ਵਾਈ ਐਲ ਜਿਵੇਂ ਜੀ।
ਹਾਂ, ਤੇ ਪੰਜਾਬ ਪ੍ਰਤੀ ਦਰਦ ਝਲਕਦਾ ਤੇ ਸਾਰੀ ਤੇ ਉਹਨਾਂ ਨੇ ਇੱਕ ਗੱਲ ਕਹੀ। ਹਾਂ, ਮੈਂ ਇੱਕ ਗੱਲ ਨਾ ਜਿਹੜੀ ਭਿੰਡਰ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ, ਉਸ ਤੋਂ ਬਾਅਦ ਤੇ ਉਹਨਾਂ ਨੇ ਉਹ ਜਗਤਾਰ ਸਿੰਘ ਹਵਾਰੇ ਨੂੰ ਵੀ ਉਹਨਾਂ ਉਹਨਾਂ ਨੂੰ ਸਲੂਟ ਕਰਦੇ ਸੀਗੇ, ਉਹਨਾਂ ਨੂੰ ਵੀ ਆਪਣਾ ਨਾਇਕ ਮੰਨਦੇ ਸੀਗੇ ਤੇ ਉਹਨਾਂ ਨੂੰ ਵੀ ਜੈ ਜਗਤਾਰ ਸਿੰਘ ਹਵਾਰੇ ਦਾ ਵੀ ਪ੍ਰਤੀ ਉਹ ਸਾਰਿਆਂ ਦੇ ਜਿੰਨੇ ਵੀ ਆਪਣੇ ਸਿੱਖ ਯੋਧੇ ਉਹਨਾਂ ਪ੍ਰਤੀ ਰਿਸਪੈਕਟ ਦੀ ਨਿਗਾਹ ਨਾਲ ਦੇਖਦੇ ਸੀਗੇ, ਉਹਨਾਂ ਬਾਰੇ ਕਦੇ ਮਾੜਾ ਚੰਗਾ ਲਫ਼ਜ਼ ਨਹੀਂ ਸੁਣਦੇ ਸੀਗੇ। ਕਿਉਂਕਿ ਉਸ ਤੋਂ ਬਾਅਦ ਨਾ ਇੱਕ ਇੰਟਰਵਿਊ ਹੁੰਦੀ ਆ ਆਪਣੇ ਬਾਪੂ ਬਲਕੌਰ ਸਿੰਘ ਦੀ, ਉਹਦੇ ਬਾਰੇ ਉਹਨਾਂ ਨੂੰ ਇਹ ਪੁੱਛਦੇ ਆ ਵੀ ਕੀ ਤੁਸੀਂ ਇਲੈਕਸ਼ਨ ਲੜਨਾ ਚਾਹੋਗੇ? ਉਹ ਕਹਿੰਦੇ ਵੀ ਇਲੈਕਸ਼ਨ ਜਿਹੜੀ ਆ ਲੜਨੀ ਸੋਚ ਸਕਦੇ ਆ, ਕਰ ਸਕਦੇ ਆ, ਕਿਉਂਕਿ ਕਿਉਂਕਿ ਕਹਿੰਦੇ ਜਿਹੜਾ ਇਹ ਬੇਅੰਤ ਦਾ ਪੋਤਾ ਸੀਗਾ, ਇਹ ਉਹਦੀ ਔਨ the record ਆ, ਬੇਅੰਤ ਦਾ ਪੋਤਾ ਸੀਗਾ, ਉਹਨੇ ਇਲੈਕਸ਼ਨ ਲੜ ਕੇ ਐਮਪੀ ਬਣ ਕੇ ਆਪਣੇ ਬਾਬੇ ਦਾ ਬਦਲਾ ਲੈ ਲਿਆ। ਹੁਣ ਬਾਬੇ ਦਾ ਬਦਲਾ ਕਿੱਥੋਂ ਲਿਆ? ਜਗਤਾਰ ਸਿੰਘ ਹਵਾਰਾ, ਬਲਵੰਤ ਸਿੰਘ ਰਾਜੋਆਣਾ ਤੇ ਪਰਮਜੀਤ ਭਿਓਰਾ, ਤਾਰਾ ਹੋਣੀ ਜਿਹੜੇ ਕਿ ਜੇਲ੍ਹ ਦੇ ਵਿੱਚ ਬੈਠੇ ਆ ਉਸ ਕੇਸ ਦੇ ਵਿੱਚ ਆ ਨਾ ਉਹ, ਤੇ ਉਹ ਤੇ ਹੁਣ ਉੱਥੇ ਉਹਦੇ ਜਿਹੜੇ ਉਹਨਾਂ ਦਾ ਬੇਟਾ ਹੈ ਉਹਦੇ ਵਿਚਾਰ ਹੋਰ ਆ ਤੇ ਇਹਨਾਂ ਦੇ ਵਿਚਾਰ ਹੋਰ ਆ। ਮੇਰਾ ਮਤਲਬ ਵਿਚਾਰਾਂ ਦਾ ਫਰਕ ਆ। ਹਾਂ, ਇੱਕ ਸਾਂਝ ਆ ਵੀ ਉਹ ਇਹਨਾਂ ਦਾ ਪੁੱਤਰ ਆ ਤੇ ਆਪਣੇ ਪੁੱਤਰ ਨੂੰ ਇਨਸਾਫ ਦਿਵਾਉਣ ਦਾ ਦਰਦ ਆ, ਪਰ ਉਹ ਇੱਥੇ ਬਲਕੌਰ ਸਿੰਘ ਗਲਤੀ ਵੱਡੀ ਕਰ ਰਹੇ ਆ, ਕਿਉਂਕਿ ਜਿਸ ਕਾਂਗਰਸ ਤੋਂ ਆਸ ਲਾਈ ਬੈਠੇ ਆ ਉਸ ਕਾਂਗਰਸ ਸਿੱਖ ਨਸਲਕੁਸ਼ੀ ਦੀ ਦੋਸ਼ੀ ਆ ਤੇ ਸਿੱਖਾਂ ਦੇ ਉਹ ਪਰਿਵਾਰ ਇਹਨਾਂ ਵਾਂਗੂ ਅੱਜ ਵੀ ਸੜਕਾਂ ਤੇ ਚਾਲੀ ਸਾਲ ਤੋਂ ਰੁਲਦੇ ਫਿਰਦੇ ਆ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਧੀਆਂ ਭੈਣਾਂ ਦੇ ਰੇਪ ਕਰਤੇ, ਉਹ ਕਰ ਗਏ ਤੇ ਉਹ ਚਲੇ ਗਏ, ਤੇ ਉਹਨਾਂ ਦੀ ਜਿਹੜੀ ਛਵੀ ਆ ਤੇ ਉਸ ਦੇ ਨਾਲ ਫਿਰ ਇਹ ਫਿਰ ਦੂਜੀ ਗੱਲ ਆਈ, ਖੁਦ ਇਹਨਾਂ ਨੂੰ ਇਲੈਕਸ਼ਨ ਲੜਨੀ ਚਾਹੁੰਦੇ ਸੀਗੇ, ਜੇ ਇਹਨਾਂ ਨੂੰ ਇੰਨਾ ਸੀਗਾ ਇਹਨਾਂ ਨੂੰ ਆਪ ਇਲੈਕਸ਼ਨ ਲੜ ਸਪੋਰਟ ਕਰਨ ਦੀ ਬਜਾਏ ਇਹ ਕਹਿੰਦੇ ਸੀ ਮੈਂ ਆਜ਼ਾਦ, ਇਹਨਾਂ ਨੂੰ ਆਜ਼ਾਦ ਬੰਦਾ ਉਸ ਸਮੇਂ ਗੱਲ ਕਰਦਾ। ਜੇਕਰ ਇਹਨਾਂ ਨੇ ਕਾਂਗਰਸ ਦੀ ਤੋਂ ਇਹਨਾਂ ਨੂੰ ਨਫ਼ਰਤ ਹੁੰਦੀ ਤਾਂ ਫਿਰ ਇਹ ਉਹਨਾਂ ਦੀ ਸਪੋਰਟ ਨਾ ਕਰਦੇ, ਤਾਂ ਇਹ ਆਜ਼ਾਦ ਇਸ ਕਰਕੇ ਲੜ ਰਹੇ ਸੀਗੇ। ਇਹਦਾ ਮਤਲਬ ਕਾਂਗਰਸ ਨੇ ਇਹਨਾਂ ਨੂੰ ਟਿਕਟ ਨਹੀਂ ਦੇਈ, ਕਾਂਗਰਸ ਇਹਨਾਂ ਨੂੰ ਅਸਲ ਦੇ ਵਿੱਚ ਟਿਕਟ ਨਹੀਂ ਦੇਈ। ਜੇ ਕਾਂਗਰਸ ਨੇ ਟਿਕਟ ਦੇਈ ਹੁੰਦੀ ਹੁੰਦੀ ਜਾਂ ਸਪੋਰਟ ਕਰ ਸਕਦੇ, ਇਲੈਕਸ਼ਨ ਵੀ ਲੜ ਸਕਦੇ ਸੀਗੇ। ਸੋ ਮੇਰਾ ਕਹਿਣ ਦਾ ਭਾਵ ਇਹ ਆ ਵੀ ਕਿਤੇ ਨਾ ਕਿਤੇ ਬਲਕੌਰ ਸਿੰਘ ਆਪਣੀ ਜਿਹੜੀ ਆਪਣੇ ਆਪ ਆਪਣੇ ਵਿਚਾਰਾਂ ਦੇ ਵਿੱਚ ਮੇਰਾ ਖਿਆਲ ਉਹਨਾਂ ਦਾ ਉਹ ਟਕਰਾਓ ਚੱਲ ਰਿਹਾ ਹੁੰਦਾ ਅੰਦਰੂਨੀ ਜੋ ਵੀ ਹੈਗਾ, ਜੋ ਸਮਝ ਸਕਦੇ ਆ, ਕਿਉਂਕਿ ਬੇਟੇ ਨੂੰ ਖੋਣ ਦਾ ਦਰਦ ਆ ਔਰ ਉਸ ਬੇਟੇ ਦੀ ਲੜਾਈ ਸਾਰੇ ਲੜ ਰਹੇ ਆ, ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਦਰਦ ਇਸ ਕਰਕੇ ਕਿਉਂਕਿ ਜਿੰਨੀ ਉਹਨਾਂ ਨੇ ਇਸ ਕੇਸ ਦੀ ਆਵਾਜ਼ ਬੁਲੰਦ ਕਰੀ ਆ, ਕਾਂਗਰਸ ਨੇ ਨਹੀਂ ਕਰੀ, ਤਾਂ ਉਹਨਾਂ ਨੂੰ ਉਸ ਗੱਲ ਦਾ ਤੇ ਉਹਦੇ ਵਿਚਾਰਾਂ ਕਰਕੇ ਉਹ ਹੈਗਾ। ਸੋ ਇਹ ਵਿਚਾਰਾਂ ਦੀ ਟਕਰਾਓ ਆ, ਵਿਚਾਰਾਂ ਦਾ ਉਹ ਆ, ਇਲੈਕਸ਼ਨ ਦਾ ਨਹੀਂ ਹੈ। ਇੱਕ ਪਿਓ ਦਾ ਆਪਾਂ ਸਮਝ ਸਕਦੇ ਹਾਂ, ਹੋ ਸਕਦੇ ਹਾਂ, ਪਰ ਜਿਹੜੀ ਇਲੈਕਸ਼ਨ ਆ ਉਹ ਆਪਣੇ ਅਸਲ ਕਿਉਂਕਿ ਲੋਕ ਸਾਰਾ ਕੁਝ ਸਮਝਦੇ ਆ, ਲੋਕਾਂ ਨੂੰ ਇਹ ਪਤਾ ਹੁੰਦਾ ਕਿ ਜ਼ਰੂਰੀ ਨਹੀਂ ਹੁੰਦਾ। ਕਈਆਂ ਦੇ ਕਈਆਂ ਦੇ ਜਿਹੜੇ ਪਿਓ ਆ ਇਹ ਪੰਜਾਬ ਪੁਲਿਸ ਦੇ ਰਹਿ ਕੇ ਵਿੱਚ ਬੜੇ ਜ਼ਿਆਦੇ ਉਹਨਾਂ ਨੇ ਤਸ਼ੱਦਦ ਕੀਤੇ, ਪਰ ਉਹਨਾਂ ਦੇ ਜਿਹੜੇ ਬੱਚੇ ਸੀਗੇ ਉਹਨਾਂ ਦੇ ਬੱਚਿਆਂ ਦਾ ਰੁਝਾਨ ਦੂਜੇ ਪਾਸੇ ਸੀਗਾ। ਸੋ ਇਸ ਤਰ੍ਹਾਂ ਦੀਆਂ ਕਹਾਣੀਆਂ ਹੁੰਦੀਆਂ, ਵਿਚਾਰਧਾਰਕ ਮਤਭੇਦ ਮਾਂ ਪੁੱਤ, ਪਿਓ ਪੁੱਤ ਦੇ, ਭਾਈਆਂ ਭਾਈਆਂ ਦੇ ਹੁੰਦੇ ਆ।
ਹੂੰ ਹਾਂ ਬਿਲਕੁਲ ਬਰਾੜ ਸਾਹਿਬ,
ਇਹ ਵਿਚਾਰਧਾਰਕ ਲੜਾਈ ਆ, ਉਹਨਾਂ ਦੀ ਆਪਣੀ ਸੋਚ ਆ ਤੇ ਲੋਕਾਂ ਦੀ ਆਪਣੀ ਸੋਚ ਆ, ਕੌਮ ਦੀ ਆਪਣੀ ਸੋਚ।
ਬਰਾੜ ਸਾਹਿਬ, ਆਪਾਂ ਕਿਉਂਕਿ ਜਿਹੜੀ ਇਹ ਗੱਲ ਜ਼ਿਕਰ ਕਰ ਰਹੇ ਹਾਂ ਸੰਗਰੂਰ ਦਾ, ਕਿਉਂਕਿ ਜਿਹੜੇ ਘਟਨਾ ਸਥਾਨ ਇਹ ਸਾਰੇ ਜਿਹੜੇ ਵਰਤਾਰਾ ਉਪਜਿਆ ਇਹ ਸੰਗਰੂਰ ਹੈ ਲੋਕ ਸਭਾ ਸੀਟ, ਤੇ ਸਿਮਰਨਜੀਤ ਸਿੰਘ ਮਾਨ ਵੀ ਉੱਥੋਂ ਹੀ ਚੋਣ ਲੜ ਰਿਹਾ ਹੈ, Balkaur Singh Sidhu ਦਾ ਵੀ ਉਹੀ ਖੇਤਰ ਹੈ। ਤਾਂ ਸੰਗਰੂਰ ਦੀ ਸੀਟ ਉੱਤੇ ਇਸ ਵੱਖਰੀ ਤਰ੍ਹਾਂ ਦੇ ਉਪਜੇ ਵਰਤਾਰੇ ਦਾ ਕੋਈ ਫਰਕ ਪੈਣ ਵਾਲਾ ਹੈ ਕਿਸੇ ਧਿਰ ਨੂੰ?
ਦੇਖੋ ਬਲਕੌਰ ਸਿੰਘ ਦਾ ਜਿਹੜਾ ਖੇਤਰ ਆ,
ਜਾਂ ਕਿਸੇ ਲਈ ਉਹ ਫਾਇਦੇ ਦੀ ਗੱਲ ਹੋਏਗੀ, ਕਿਸੇ ਲਈ ਨੁਕਸਾਨ ਦੀ? ਓਵਰਆਲ ਤੁਸੀਂ ਕਿਵੇਂ ਸਾਰਾ ਦੇਖਦੇ ਹੋ?
ਦੇਖੋ ਬਲਕੌਰ ਸਿੰਘ ਦਾ ਜਿਹੜਾ ਅਸਲ ਖੇਤਰ ਆ ਉਹ ਬਠਿੰਡਾ ਹਲਕਾ ਹੈ।
ਜੀ।
ਜਿਹੜਾ ਉਹਨਾਂ ਦਾ ਹਲਕਾ ਹੈ ਉਹ ਬਠਿੰਡੇ ਦੇ ਵਿੱਚ ਪੈਂਦਾ ਹੈ ਤੇ ਉਹ ਬਠਿੰਡੇ ਦੇ ਵਿੱਚ ਜ਼ਿਆਦਾ ਸਰਗਰਮ ਆ।
ਹੂੰ
ਬਾਕੀ ਉਹ ਉਹਨਾਂ ਨੂੰ ਦੁਨੀਆ ਸਾਰੀ ਜਾਣਦੀ ਆ ਕਿਉਂਕਿ ਉਹਨਾਂ ਦੇ ਬੇਟੇ ਦੇ ਰਾਹੀਂ, ਤੇ ਬੇਟੇ ਦਾ ਤੇ ਬੇਟੇ ਦੇ ਵਿਚਾਰਾਂ ਦਾ ਇਹਨਾਂ ਦੇ ਵਿਚਾਰਾਂ ਦਾ ਹੀ ਪਤਾ ਹੈ। ਸੰਗਰੂਰ ਦੇ ਵਿੱਚ ਇਹਨਾਂ ਦਾ ਕੋਈ ਸਿੱਧਾ ਹੋ ਨਹੀਂ ਹੈ ਕਿਉਂਕਿ ਇਹਨਾਂ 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 ਇਹ ਸਾਰਿਆਂ ਦੀ ਮੇਰਾ ਖਿਆਲ ਸਾਰੇ ਹੀ ਇਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਰੱਖਦੇ ਆ। ਸਰਦਾਰ Simranjit Singh Mann ਵੀ ਲਾ ਲਓ, ਕਾਂਗਰਸ ਵਾਲੇ ਵੀ ਲਾ ਲਓ, ਤੇ ਇਹ ਬੀਜੇਪੀ ਵਾਲੇ ਵੀ ਜਾ ਕੇ ਆਏ ਹੋਣਗੇ, ਤੇ ਅਮਿਤ ਸ਼ਾਹ ਨੂੰ ਵੀ ਮਿਲਦੇ ਰਹੇ ਆ ਇਹ। ਤੇ ਈਵਨ ਜਿਹੜਾ ਸੁਖਬੀਰ ਸਿੰਘ ਬਾਦਲ ਆ, ਹਾਲਾਂਕਿ ਉਹਨਾਂ ਦੀ ਪਾਰਟੀ ਦਾ ਬੰਦਾ ਸੀਗਾ ਵਿੱਕੀ ਮਿੱਡੂ ਖੜਾ, ਜਿਹਦਾ ਕਤਲ ਦੇ ਬਾਰੇ ਇੱਕ ਵਾਰ ਰੌਲਾ ਪੈਂਦਾ ਸੀਗਾ ਵੀ ਸ਼ਾਇਦ ਇਹਨਾਂ ਦਾ ਕਿਤੇ ਨਾ ਕਿਤੇ ਕਿਸੇ ਪਾਸੇ ਚਰਚਾ ਚ ਆਉਂਦਾ ਸੀਗਾ, ਕਿਉਂਕਿ ਵਿੱਕੀ ਮਿੱਡੂ ਖੜਾ ਦਾ ਚੰਡੀਗੜ੍ਹ ਦੇ ਵਿੱਚ ਕੁਝ ਗੈਂਗਸਟਰਾਂ ਨੇ ਕਤਲ ਕਰਤਾ ਸੀਗਾ, ਇਹਨਾਂ ਦੇ ਮੈਨੇਜਰ ਦਾ ਰੌਲਾ ਪੈਂਦਾ ਸੀਗਾ। ਤੇ ਬੇਸ਼ੱਕ ਇਹਨਾਂ ਨੇ ਉਹ ਕਦੇ ਗੱਲ ਪੁਲਿਸ ਨੇ ਇਸ ਪਾਸੇ ਨਹੀਂ ਸਥਾਪਿਤ ਕੀਤੀ, ਤੇ ਉਹ ਵੀ ਜਾ ਕੇ ਆਏ ਸੀਗੇ ਇਹਨਾਂ ਦੇ ਅਫਸੋਸ ਦੇ ਉਹਦੇ ਲਈ, ਕਿਉਂਕਿ ਜਦੋਂ ਕੋਈ ਵੀ ਨੌਜਵਾਨ, ਕਿਸੇ ਦਾ ਨੌਜਵਾਨ ਪੁੱਤ ਜਾਂਦਾ ਹੈ ਤਾਂ ਪਰਿਵਾਰ ਨੂੰ ਤੇ ਆਂਢ ਗੁਆਂਢ ਨੂੰ, ਇਲਾਕੇ ਨੂੰ, ਤੇ ਜਦੋਂ ਉਹ ਜ਼ਿਆਦਾ ਮਸ਼ਹੂਰ ਹੁੰਦਾ ਤਾਂ ਸਾਰਿਆਂ ਨੂੰ ਅਫਸੋਸ ਹੁੰਦਾ।
ਹੂੰ
ਤੇ ਇਸੇ ਕਰਕੇ ਅੱਜ ਕੱਲ੍ਹ ਉਹਦੇ ਗੀਤ ਸਾਰੇ ਸੁਣਦੇ ਆ, ਚਾਹੇ ਉਹ ਬਲਕਾਰ ਸਿੰਘ ਦੇ ਹਮਾਇਤੀ ਆ, ਚਾਹੇ ਬਲਕੌਰ ਸਿੰਘ ਦੇ ਵਿਰੋਧੀ ਆ, ਸਾਰੇ ਸੁਣਦੇ ਆ। ਪਰ ਜਿੱਥੇ ਤੱਕ ਇਲੈਕਸ਼ਨਾਂ ਦਾ ਸਵਾਲ, ਇਲੈਕਸ਼ਨ ਹੁੰਦਾ ਵਿਚਾਰਧਾਰਾ ਦੇ ਨਾਲ, ਇੱਕ ਪਾਸੇ ਹੁੰਦੀ ਆ, ਇੱਕ ਪਾਸੇ ਜਿਹੜੀ ਕਾਂਗਰਸ ਪਾਰਟੀ ਆ ਜਿਹਦੀ ਸਿੱਖ ਨਸਲਕੁਸ਼ੀ ਦੇ ਵਿੱਚ ਜਿਹਦਾ ਪੂਰਨ ਰੋਲ ਆ ਦਰਬਾਰ ਸਾਹਿਬ ਤੇ, ਦੂਜੇ ਪਾਸੇ ਆਪ ਆ, ਦੂਜੇ ਪਾਸੇ ਆਪ ਆ ਜਿਹਦੇ ਜਿਹਨੂੰ ਇਹ ਦੋਸ਼ੀ ਮੰਨਦੇ ਆ, ਤੇ ਆਪ ਤੇ ਕਾਂਗਰਸ ਦਾ ਸੁਮੇਲ ਆ ਦਿੱਲੀ ਦੇ ਵਿੱਚ, ਜਿਹੜੀਆਂ ਇੰਡੀਆ ਗੱਠਜੋੜ ਦੇ ਵਿੱਚ ਆਪ ਤੇ ਕਾਂਗਰਸ ਦੋਨੋਂ ਸ਼ਾਮਲ ਆ। ਤਾਂ ਬਲਕੌਰ ਸਿੰਘ ਨੂੰ ਇਸ ਗੱਲ ਤੇ ਬਾਰੇ ਵੀ ਸੋਚਣਾ ਚਾਹੀਦਾ ਵੀ ਆਪ ਤੇ ਕਾਂਗਰਸ ਦਾ ਜਿਹੜਾ ਅਸਲੀ ਗੱਠਜੋੜ ਆ ਉਹ ਇੰਡੀਆ ਦੇ ਵਿੱਚ ਆ, ਇਹਨਾਂ ਦੇ ਵੱਡੇ ਨੇਤਾ ਇਕੱਠੇ ਆ, ਤੇ ਇਹ ਉਹ ਪਾਰਟੀਆਂ ਜਿਹੜੀਆਂ ਆਪਣੇ ਵੱਡੇ ਲੀਡਰ ਤੋਂ ਬਗੈਰ ਪੱਤਾ ਨਹੀਂ ਹਿਲਾ ਸਕਦੀਆਂ। ਇਹਨਾਂ ਦੀ ਜ਼ਰੂਰਤ ਨਹੀਂ ਹੈਗੀ ਕਿਸੇ ਲੀਡਰ ਦੀ, ਜੇ ਵੱਡਾ ਲੀਡਰ ਨਹੀਂ ਚਾਹੂਗਾ ਇਹ ਆਪਣੀ ਆਵਾਜ਼ ਵੀ ਕੱਢ ਸਕਣ। ਦਿੱਲੀ ਦਾ ਕੰਟਰੋਲ ਆ ਤੇ ਦਿੱਲੀ ਦਾ ਵਿੱਚ ਸਾਰੀਆਂ ਪਾਰਟੀਆਂ ਇਹ ਇਕੱਠੀਆਂ ਤੇ ਉਸ ਮੰਝਧਾਰ ਦਾ ਸ਼ਿਕਾਰ ਚੁੱਕਿਆ। ਜੇ ਇਹ ਕਿਸੇ ਆਪ ਦੀ ਆਪ ਦੀ ਵਿਰੋਧਤਾ ਕਾਂਗਰਸ ਦੀ ਸਪੋਰਟ ਕਰਦੇ ਆ ਤਾਂ ਇਹ ਸਮਝ ਲਓ ਵੀ ਇਹ ਆਪ ਦੀ ਵੀ ਸਪੋਰਟ ਕਰਦੇ ਆ, ਜੇ ਆਪ ਦੀ ਕਰਦੇ ਆ ਤਾਂ ਕਾਂਗਰਸ ਦੀ ਵੀ ਕਰਦੇ ਆ, ਕਿਉਂਕਿ ਸਾਰੇ ਫਰੈਂਡਲੀ ਮੈਚ ਹੋ ਰਿਹਾ ਹੈ, ਇਹ ਸਾਰੀ ਦੁਨੀਆ ਨੂੰ ਪਤਾ ਹੈ ਕਿਉਂਕਿ ਉੱਪਰ ਇਕੱਠੇ ਆ।
ਬਰਾੜ ਸਾਹਿਬ, ਦੂਜੇ ਬੰਨੇ ਆਪਾਂ ਬਠਿੰਡਾ ਦੀ ਗੱਲ ਕਰਦੇ ਹਾਂ ਤਾਂ ਫਿਰ ਕੀ Balkaur Singh Sidhu ਵੱਲੋਂ ਜਿਹੜੀ ਹੈ ਚੁਣਾਵੀ ਮਸ਼ਕ, ਉਹ ਜਿਹੜਾ lakha sidhana ਉੱਥੇ ਬਠਿੰਡੇ ਚੋਣ ਲੜ ਰਿਹਾ, ਉਹਦੇ ਖਿਲਾਫ ਵੀ ਇੱਕ ਤਰ੍ਹਾਂ ਮੋਰਚਾਬੰਦੀ ਕਰ ਲਈ ਗਈ ਹੈ।
ਦੇਖੋ, ਸਰਦਾਰ ਬਲਕੌਰ ਸਿੰਘ ਖੁਦ ਬਠਿੰਡੇ ਤੋਂ ਟਿਕਟ ਦੇ ਚਾਹਵਾਨ ਸੀਗੇ। ਫਿਰ ਇਹ ਕਹਿੰਦੇ ਸੀ ਕਿ ਮੈਂ ਆਜ਼ਾਦ ਲੜੂੰਗਾ, ਇਹਨਾਂ ਦਾ ਐਲਾਨ ਵੀ ਕਰਤਾ ਸੀਗਾ। ਫਿਰ ਪ੍ਰਤਾਪ ਸਿੰਘ ਬਾਜਵਾ ਹੋਣੀ ਸਾਰੇ, ਜੀਤ ਮਹਿੰਦਰ ਸਿੱਧੂ ਹੋਣੀ ਇਕੱਠੇ ਹੋ ਕੇ ਇਹਨਾਂ ਦੇ ਘਰ ਗਏ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਇਹ ਮੰਨ ਗਏ ਸੀਗੇ। ਤਾਂ ਮੈਂ ਤਾਂ ਹੈਰਾਨ ਇਸ ਗੱਲ ਦਾ ਵੀ ਜੇਕਰ ਕਾਂਗਰਸ ਇਹਨਾਂ ਪ੍ਰਤੀ ਇੰਨੀ ਸਿੰਸੀਅਰ ਸੀਗੀ, ਕਾਂਗਰਸ ਇਹਨਾਂ ਪ੍ਰਤੀ ਇੰਨੀ ਹਮਦਰਦੀ ਰੱਖਦੀ ਸੀਗੀ, ਤਾਂ ਉਹਨਾਂ ਨੂੰ ਦਿੱਲੀ ਦੇ ਵਿੱਚ ਕੋਈ ਜ਼ੋਰਦਾਰ ਉਸ ਸਮੇਂ ਸੰਘਰਸ਼ ਕਰਨਾ ਚਾਹੀਦਾ ਸੀਗਾ, ਜਿਹੜਾ ਕਿ ਕਿਸੇ ਕਾਂਗਰਸੀ ਨੇ ਨਹੀਂ ਕੀਤਾ। ਤੇ ਬਾਕੀ ਜੇ ਉਹ ਵਾਕਈ ਇਹਨਾਂ ਨੂੰ ਹਮਦਰਦੀ ਰੱਖਦੇ ਸੀਗੇ, ਜਦੋਂ ਬਲਕੌਰ ਸਿੰਘ ਇਹਨਾਂ ਤੇ ਟਿਕਟ, ਬਲਕੌਰ ਸਿੰਘ ਇਲੈਕਸ਼ਨ ਲੜਨੀ ਚਾਹੁੰਦਾ ਸੀਗਾ, ਤਾਂ ਇਹਨਾਂ ਨੇ ਟਿਕਟ ਕਿਉਂ ਨਹੀਂ ਦਿੱਤੀ? ਕਿਉਂਕਿ ਓਪਨ ਸਪੋਰਟ ਕਰਨੀ ਕਾਂਗਰਸ ਪਾਰਟੀ, ਇੱਕ ਤਾਂ ਬੰਦਾ ਆਜ਼ਾਦ ਹੁੰਦਾ, ਆਜ਼ਾਦ ਦਾ ਮਤਲਬ ਹੁੰਦਾ ਵੀ ਮੈਨੂੰ ਸਾਰੀਆਂ ਪਾਰਟੀਆਂ ਸਪੋਰਟ ਕਰਨਗੀਆਂ। ਜਿਵੇਂ ਹੁਣ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜ ਰਿਹਾ, ਕਿਸੇ ਪਾਰਟੀ ਵੱਲੋਂ ਨਹੀਂ ਲੜ ਰਿਹਾ, ਉਹ ਚਾਹੇ ਉੱਥੇ ਕਾਂਗਰਸੀ ਆ, ਚਾਹੇ ਆਪ ਆ, ਚਾਹੇ ਬੀਜੇਪੀ ਵਾਲੇ, ਸਾਰੇ ਉਹਦੀ ਸਪੋਰਟ ਕਰ ਸਕਦੇ ਆ। ਪਰ ਜਦੋਂ ਬੰਦਾ ਕਿਸੇ ਪਾਰਟੀ ਦਾ ਕੈਂਡੀਡੇਟ ਹੁੰਦਾ ਹੈ ਤੇ ਉਹ ਪਾਰਟੀ ਦੀ ਸਪੋਰਟ ਕਰਦਾ ਹੈ, ਤਾਂ ਉਹਨੂੰ ਪਾਰਟੀ ਵੱਲੋਂ ਇਲੈਕਸ਼ਨ ਲੜਨ 'ਚ ਵੀ ਕੋਈ ਹਰਜ ਨਹੀਂ ਸੀਗਾ। ਤਾਂ ਇਹਦਾ ਮਤਲਬ ਇਹ ਆ ਇਹਦਾ ਮਤਲਬ ਇਹ ਆ ਵੀ ਉਹ ਇਲੈਕਸ਼ਨ ਲੜਨੀ ਚਾਹੁੰਦੇ ਸੀਗੇ, ਇਹਨਾਂ ਨਹੀਂ ਦਿੱਤੀ। ਬਾਅਦ 'ਚ ਜਦੋਂ ਉਹਨਾਂ ਨੂੰ ਗੁੱਸੇ 'ਚ ਆਜ਼ਾਦ ਭਰਨ ਲੱਗੇ ਤਾਂ ਇਹਨਾਂ ਨੇ ਉਹਨੂੰ ਸਮਝਾ ਬੁਝਾ ਕੇ ਕਰਿਆ। ਇਹ ਹੁਣ ਉਹਨਾਂ ਦੇ ਅੰਦਰੂਨੀ ਕੀ ਇਹਨਾਂ ਦੇ ਨਾਲ ਰਿਲੇਸ਼ਨ ਆ, ਕੀ ਸਾਂਝ ਆ, ਇਹ ਤਾਂ ਸਰਦਾਰ ਬਲਕੌਰ ਸਿੰਘ ਹੀ ਦੱਸ ਸਕਦੇ ਆ। ਪਰ ਜਿੱਥੇ ਤੱਕ ਇਲੈਕਸ਼ਨ ਦੇ ਵਿੱਚ ਬਲਕੌਰ ਸਿੰਘ ਦਾ ਇਸ ਤਰ੍ਹਾਂ ਮਤਲਬ ਕਦੇ ਇੱਧਰ ਹੋਣਾ, ਕਦੇ ਉਸ ਹਿਸਾਬ ਨਾਲ ਹੋਣਾ, ਆਪਣੇ ਵਿਚਾਰਾਂ ਦਾ ਸੰਤੁਲਿਤ ਨਾ ਹੋਣਾ, ਕਿਉਂਕਿ ਆਪਾਂ ਸਮਝ ਸਕਦੇ ਹਾਂ ਉਹਦੇ ਨਾਲ ਕੋਈ ਮੈਨੂੰ ਨਹੀਂ ਲੱਗਦਾ ਕੋਈ ਇਲੈਕਸ਼ਨ 'ਚ ਕੋਈ ਵੱਡਾ ਹੇਰ ਫੇਰ ਹੋਣ ਲੱਗਿਆ, ਕਿਉਂਕਿ ਜੇ ਵੱਡਾ ਹੇਰ ਫੇਰ ਹੋਣਾ ਹੁੰਦਾ ਤਾਂ ਜਲੰਧਰ ਹੀ ਹੋ ਜਾਂਦਾ, ਜਿਹੜਾ ਤਾਜ਼ਾ ਤਾਜ਼ਾ ਹੋਇਆ ਸੀਗਾ। ਸੋ ਇਹ ਇਹ ਇੱਕ ਵਿਚਾਰਧਾਰਕ ਲੜਾਈ ਆ ਤੇ ਉਹਨਾਂ ਦੀ ਆਪਣੀ ਸਮਝ ਆ, ਪਰ ਉਹਨਾਂ ਨੂੰ ਇਹ ਸਮਝ ਦੇ ਵਿੱਚ ਇੱਕ ਗੱਲ ਸੈਕਸ ਇੱਕ ਗੱਲ ਜ਼ਰੂਰ ਸੋਚਣੀ ਚਾਹੀਦੀ ਆ ਵੀ ਸਿੱਧੂ ਮੂਸੇਵਾਲਾ ਜਿਹੜਾ ਕਿਸਾਨੀ ਅੰਦੋਲਨ ਦੇ ਵਿੱਚ ਸਰਗਰਮ ਸੀਗਾ ਤੇ ਕਿਸਾਨੀ ਅੰਦੋਲਨ ਦੀ ਵਿਰੋਧਤਾ ਕਰਨ ਦੇ ਵਿੱਚ ਸਾਰੇ ਸ਼ਾਮਲ ਰਹੇ ਆ ਇਹ, ਤੇ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੀ ਹੁਣ ਗੋਲੀਆਂ ਚੱਲੀਆਂ ਉਹਦੇ 'ਚ ਆਪ ਵਾਲੇ ਵੀ ਆ, ਉਹ ਵੀ ਆ, ਕਿਸੇ ਨੇ ਚੱਜ ਨਾਲ ਸਪੋਰਟ ਨਹੀਂ ਕੀਤੀ, ਚਾਹੇ ਉੱਪਰੋਂ ਜੋ ਵੀ ਮਰਜ਼ੀ ਕੋਈ ਵਿੰਗਵਾਲ ਬਣ ਕੇ ਬਿਆਨ ਦੇਈ ਜਾਵੇ, ਪਰ ਕਿਸਾਨ ਅੱਜ ਵੀ ਬੈਠੇ ਆ ਤੇ ਸਾਰਾ ਜੋ ਵੀ ਹੈਗਾ ਇਹ ਸਿਸਟਮ ਆ, ਇਹ ਇਹ ਲੜਾਈ ਜਿਹੜੀ ਆ ਜੋ ਸਿੱਧੂ ਮੂਸੇਵਾਲੇ ਨੇ ਐਸ ਵਾਈ ਐਲ ਦੇ ਵਿੱਚ ਗੱਲ ਕਰੀ ਤੀ, ਉਹ ਮੁੱਦੇ ਜਿਉਂਦੇ ਤਿਉਂ ਆ ਔਰ ਉਹ ਮੁੱਦੇ ਕਾਂਗਰਸ ਦੇ ਹੀ ਖੜੇ ਕੀਤੇ ਹੋਏ ਆ ਜਿਨ੍ਹਾਂ ਦੀ ਇਹ ਸਪੋਰਟ ਕਰ ਰਹੇ ਆ। ਐਸ ਵਾਈ ਐਲ ਦੀ ਜਦੋਂ ਰੋਕਣ ਲਾਉਣ ਦੀ ਮੁੱਦਾ ਸਰਦਾਰ ਸਿੱਧੂ ਸ਼ੁਭਦੀਪ ਸਿੰਘ ਮੂਸੇਵਾਲਾ ਕਰਦਾ, ਤਾਂ ਉਸ ਐਸ ਵਾਈ ਐਲ ਨੂੰ ਕੱਢਣ ਦਾ ਜ਼ਿੰਮੇਵਾਰ ਕਾਂਗਰਸ ਦੀ ਜਿਹੜੀ ਆ ਇੰਦਰਾ ਗਾਂਧੀ ਆ, ਤੇ ਇੰਦਰਾ ਗਾਂਧੀ ਦੇ ਕਰਕੇ ਹੀ ਚੰਡੀਗੜ੍ਹ ਨਹੀਂ ਮਿਲਿਆ, ਇੰਦਰਾ ਗਾਂਧੀ ਮੁੱਕਰੀ, ਇੰਦਰਾ ਗਾਂਧੀ ਨੇ ਪੰਜਾਬੀ ਬੋਲਦੇ ਇਲਾਕੇ ਖੋਇਆ, ਇੰਦਰਾ ਗਾਂਧੀ ਨੇ ਪੰਜਾਬ ਦੇ ਲੋਕਾਂ ਦਾ ਘਾਣ ਕਰਿਆ। ਤੇ ਪਰ ਉਹਨਾਂ ਦਾ ਬੇਟਾ ਇਸ ਗੱਲ ਨੂੰ ਸਮਝਦਾ ਸੀਗਾ, ਪਰ ਇਹ ਪਤਾ ਨਹੀਂ ਕਿਉਂ ਉਹ ਆਪਣੇ ਬੇਟੇ ਦੀ ਜਿਹੜੀ ਗੱਲ ਆ ਉਹ ਤੇ ਪੂਰੀ ਤਰ੍ਹਾਂ ਪਹਿਰਾ ਨਹੀਂ ਦੇ ਹੋਇਆ, ਉਹ ਇਹਨਾਂ ਤੇ ਇਹਨਾਂ ਤੇ ਡਿਪੈਂਡ ਕਰਦਾ।
ਬਰਾੜ ਸਾਹਿਬ
ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਵੀ ਸਿੱਧੂ ਮੂਸੇਵਾਲੇ ਦੇ ਜਿਹੜੇ ਵਿਚਾਰ ਸੀਗੇ ਉਹ ਇੱਕ ਇਨਕਲਾਬੀ ਸੀਗੇ, ਕ੍ਰਾਂਤੀਕਾਰੀ ਸੀਗੇ। ਪਿਓ ਨੂੰ ਆਪਣੇ ਪੁੱਤਰ ਦੇ ਜਾਣ ਦਾ ਬਹੁਤ ਦੁੱਖ ਆ, ਬਾਕੀ ਸਾਰੇ ਸਾਰੇ ਭਾਈਚਾਰਿਆਂ ਨੂੰ ਦੁੱਖ ਆ, ਤੋਂ ਇਹਨਾਂ ਨੂੰ ਉਹਦੇ ਵਿਚਾਰਾਂ ਦੀ ਵੀ ਕਦਰ ਕਰਨੀ ਚਾਹੀਦੀ ਹੈ। ਜਿੱਥੇ ਤੱਕ ਮੈਂ ਤਾਂ ਇਹੀ ਇੱਕ ਅਪੀਲ ਕਰ ਸਕਦਾ।
ਬਰਾੜ ਸਾਹਿਬ ਤੁਹਾਡੇ ਕਹਿਣ ਦਾ ਭਾਵ ਕਿ ਜੇਕਰ ਆਪਾਂ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪ੍ਰਸ਼ੰਸਕਾਂ ਦੇ ਓਵਰਆਲ ਪ੍ਰਸ਼ੰਸਕਾਂ ਦੇ ਹਵਾਲੇ ਤੋਂ ਜੇਕਰ ਆਪਾਂ ਗੱਲ ਕਰੀਏ ਜਾਂ ਘੋਖੀਏ, ਤਾਂ ਬਲਕੌਰ ਸਿੰਘ ਸਿੱਧੂ ਹੋਰਾਂ ਨੂੰ ਇਹ ਸਿਆਸੀ ਝਮੇਲੇ ਦੀ ਬਜਾਏ ਜੇਕਰ ਨਿਰਪੱਖ ਰਹਿ ਕੇ ਉਹ ਜਿਹੜੀ ਆਪਣਾ ਜ਼ਿੰਦਗੀ ਦਾ ਅਗਲਾ ਸਫ਼ਰ ਅੱਗੇ ਵਧਾਉਂਦੇ ਤਾਂ ਜ਼ਿਆਦਾ ਵਧੀਆ ਰਹਿਣਾ ਸੀ। ਤੁਹਾਡੇ ਕਹਿਣ ਦਾ ਭਾਵ ਮੋਟੇ ਤੌਰ ਤੇ ਇਹੀ ਖੁੱਲ੍ਹ ਕੇ ਸਾਹਮਣੇ ਆ ਰਿਹਾ।
ਬਿਲਕੁਲ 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 ਸਹੀ ਕਿਹਾ ਤੁਸੀਂ। ਜਿਹੜੀ ਇਹ ਜਦੋਂ ਸਾਰੀਆਂ ਪਾਰਟੀਆਂ ਇਹਨਾਂ ਦੇ ਘਰ ਆਉਂਦੀਆਂ ਸੀਗੀਆਂ, ਸਾਰੀਆਂ ਪਾਰਟੀਆਂ ਇਹਨਾਂ ਦੇ ਦਰਦ ਨੂੰ ਸਮਝਦੀਆਂ ਸੀਗੀਆਂ, ਇਹਨਾਂ ਨੂੰ ਨਿਰਪੱਖ ਹੋ ਕੇ ਕਿਸੇ ਦੀ ਸਪੋਰਟ ਨਹੀਂ ਕਰਨੀ ਚਾਹੀਦੀ ਸੀਗੀ। ਸਾਰਿਆਂ ਨੂੰ ਇੱਕ ਸਿਆਣੇ ਬੰਦੇ ਵਾਂਗੂ ਆਸ਼ੀਰਵਾਦ ਦੇਣਾ ਚਾਹੀਦਾ ਸੀਗਾ, ਨਾ ਕਿ ਇੱਕ ਧਿਰ ਬਣਨਾ ਚਾਹੀਦਾ ਸੀਗਾ। ਜਦੋਂ ਇੱਕ ਤੁਸੀਂ ਧਿਰ ਬਣ ਗਏ ਸਿਆਸੀ ਖੇਤਰ 'ਚ, ਇਹਦਾ ਮਤਲਬ ਆ ਵੀ ਤੁਸੀਂ ਬਾਕੀ ਧਿਰਾਂ ਤੋਂ ਦੂਰ ਹੋ ਗਏ, ਜਿਹੜੀ ਕਿ ਸ਼ੁਭਦੀਪ ਸਿੰਘ ਦੇ ਲਈ ਤੇ ਇਹਨਾਂ ਲਈ ਵੀ ਜਿਹੜੀ ਉਹ ਮੇਰਾ ਖਿਆਲ ਆਉਣ ਵਾਲੇ ਸਮੇਂ ਦੇ ਵਿੱਚ ਇਹ ਠੀਕ ਨਹੀਂ ਹੈਗੀ ਗੱਲ, ਕਿਉਂਕਿ ਸ਼ੁਭਦੀਪ ਸਿੰਘ ਇੱਕ ਕੌਮ ਦਾ ਇੱਕ ਨਾਇਕ ਸੀਗਾ। ਇਹ ਉਹਨਾਂ ਦੀ ਉਸ ਗੱਲ ਨੂੰ ਧੁੰਦਲੀ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਸ ਮੁੱਦਿਆਂ ਦੀ ਲੜਾਈ ਲੜ ਰਿਹਾ ਸੀਗਾ ਉਹ ਕੌਮੀ ਲੜਾਈ ਸੀਗੀ, ਉਹ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਰਿਹਾ ਸੀਗਾ। ਤੇ ਇਹਨਾਂ ਨੂੰ ਜਿਹੜੇ ਪੰਜਾਬ ਵਿਰੋਧੀ ਪਾਰਟੀਆਂ ਜਿਨ੍ਹਾਂ ਨੇ ਅੱਜ ਤੱਕ ਪੰਜਾਬ ਦਾ ਨੁਕਸਾਨ ਕਰਿਆ, ਜਿਨ੍ਹਾਂ ਨੇ ਪੰਜਾਬ ਦੇ ਹੱਕ ਖੋਹਿਆ, ਉਹਨਾਂ ਦੀ ਸਪੋਰਟ ਕਰਕੇ ਇੱਕ ਧਿਰ ਨਹੀਂ ਬਣਨਾ ਚਾਹੀਦਾ ਸੀਗਾ। ਇਹਨਾਂ ਨਾਲ ਇਹਨਾਂ ਦੀ ਆਪਣੀ ਹੀ ਜਿਹੜੀ ਪੋਜੀਸ਼ਨ ਆ ਉਹ ਤੁਸੀਂ ਦੇਖੋਗੇ ਉਹ ਸਮੇਂ ਦੇ ਨਾਲ ਨਾਲ ਹੌਲੀ ਹੌਲੀ ਉਹ ਡਾਊਨ ਹੋਊਗੀ ਤੇ ਇਹਦਾ ਨੁਕਸਾਨ ਸਿੱਧਾ ਸਿੱਧੂ ਮੂਸੇਵਾਲੇ ਨੂੰ ਇਹ ਕਰ ਰਹੇ ਹੋਣਗੇ।
ਉਧਰ ਦੂਜੇ ਬੰਨੇ ਬਰਾੜ ਸਾਹਿਬ, ਸੰਵਿਧਾਨਕ ਲਿਹਾਜ਼ ਤੋਂ ਵੱਡੀ ਗੱਲ ਇਹੀ ਹੈ ਕਿ ਹਰੇਕ ਨੂੰ ਹੱਕ ਹੈ ਜਿਹੜਾ ਸਿਆਸੀ ਮਸ਼ਕ ਜਿਸ ਤਰ੍ਹਾਂ ਦੀ ਮਰਜ਼ੀ ਉਹ ਅਪਣਾਏ, ਜਿਹੜਾ ਮਰਜ਼ੀ ਰੂਪ ਅਖਤਿਆਰ ਕਰੇ, ਤੇ ਵੋਟਰ ਨੂੰ ਵੀ ਬਿਲਕੁਲ ਇਹ ਆਜ਼ਾਦ ਹੱਕ ਨੇ ਕਿ ਉਹ ਜਿੱਧਰ ਮਰਜ਼ੀ ਆਪਣੀ ਵੋਟ ਪਾਏ। ਖੈਰ ਡਾਕਟਰ ਸਾਹਿਬ, ਤੁਸੀਂ ਅੱਜ ਦੇ ਇਸ ਚੈਨਲ e-Mission Punjabi ਲਈ ਜਿਹੜੀ ਵੱਡੀਆਂ ਰਾਏਵਾਂ ਦਿੱਤੀਆਂ, ਬੇਬਾਕ ਜਿਹੜੀ ਟਿੱਪਣੀ ਸਾਂਝੀ ਕੀਤੀ, ਚੈਨਲ e-Mission Punjabi ਲਈ ਖਾਸ ਤੌਰ ਤੇ ਸਮਾਂ ਦਿੱਤਾ, ਸੋ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਧੰਨਵਾਦ ਜੀ, ਸ਼ੁਕਰੀਆ।
e-Mission Punjabi.